ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਤੁਹਾਡਾ ਆਪਣਾ Gurjinder Singh Sran ਤੇ ਅੱਜ ਪਿੰਡ ਆਕਲੀਆ ਜ਼ਿਲ੍ਹਾ ਮਾਨਸਾ ਦੇ ਵਿੱਚ ਬੈਠੇ ਆ। ਬਹੁਤ ਸਾਰਾ ਤੁਸੀਂ ਪਿਆਰ ਦਿੰਦੇ ਹੋ ਘੋੜਿਆਂ ਦੇ, ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਬਹੁਤ ਸਾਰੇ ਜਾਨਵਰ ਨੇਗੇ ਜਿਨ੍ਹਾਂ ਦਾ ਵਧੀਆ ਨਾਮ ਬਣਿਆ ਹੋਇਆ, ਨਾਮਵਰ ਘੋੜਿਆਂ ਦੀ ਵੀ ਤੁਹਾਡੇ ਕੋਲ ਵੀਡੀਓ ਆਉਂਦੀਆਂ ਰਹਿਣਗੀਆਂ। ਤੇ ਪਰ ਜਿਹੜੇ ਛੋਟੇ ਲੈਵਲ ਦੇ ਉੱਤੇ ਜਿਹੜੇ ਭਰਾਵਾਂ ਨੂੰ ਸ਼ੌਂਕ ਹੈਗਾ ਤੇ ਉਹ ਘੋੜੀਆਂ ਦਾ ਸ਼ੌਂਕ ਮਤਲਬ ਸ਼ੁਰੂ ਕਰ ਚੁੱਕੇ ਨੇ, ਘੋੜੇ ਲਿਆ ਚੁੱਕੇ ਨੇ, ਉਹਨਾਂ ਭਰਾਵਾਂ ਦੀ ਆਪਾਂ ਵੀਡੀਓ ਪਾਉਣੀ ਸ਼ੁਰੂ ਕੀਤੀ ਹੈਗੀ ਤਾਂ ਕਿ ਉਹਨਾਂ ਨੂੰ ਵੀ ਥੋੜ੍ਹੀ ਜਿਹੀ ਹੌਸਲਾ ਅਫਜ਼ਾਈ ਹੋਵੇ, ਦੋ ਬੰਦੇ ਉਹਨਾਂ ਨੂੰ ਵੀ ਜਾਣਨ ਲੱਗਣ। ਤੇ ਅੱਜ ਜੱਸ ਦੇ ਕੋਲੇ ਬੈਠਾ। ਜੱਸ, ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਬਾਈ, ਵਧੀਆ।
ਸਤਿ ਸ਼੍ਰੀ ਅਕਾਲ ਜੀ। ਤੇ ਜੱਸ, ਮੈਨੂੰ ਐ ਦੱਸ ਵੀ ਤੈਨੂੰ ਸ਼ੌਂਕ ਕਿਵੇਂ ਪਿਆ ਸੀ? ਹੁਣ ਜਿਵੇਂ ਤੇਰੇ ਕੋਲ ਦੋ ਘੋੜੀਆਂ ਨੇ ਹਨਾ, ਇਹ ਮਤਲਬ ਵੀ ਕਿਵੇਂ ਸ਼ੌਂਕ ਪਿਆ ਸੀ?
ਇਹ ਬਾਈ ਮੇਰੇ ਡੈਡੀ ਤੋਂ ਹੀ ਪਿਆ ਸੀ ਸ਼ੌਂਕ।
ਠੀਕ ਹੈ। ਕੀ ਨਾਮ ਆ ਤੁਹਾਡੇ ਡੈਡੀ ਦਾ? ਕੀ ਨਾਮ ਆ ਫਾਦਰ?
ਗੁਰਮੀਤ ਸਿੰਘ।
ਗੁਰਮੀਤ ਸਿੰਘ।
ਹਾਂਜੀ।
ਠੀਕ ਹੈ। ਇਸ ਤੋਂ ਪਹਿਲਾਂ ਮਤਲਬ ਆਪਣੀ ਖਾਨਦਾਨ ਦੇ ਵਿੱਚ ਕਿਸੇ ਕੋਲੇ ਵੀ ਨਹੀਂ ਸੀ?
ਨਾ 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 ਬਈ ਨਾ।
ਠੀਕ ਹੈ। ਤੇ ਮਤਲਬ ਤੈਨੂੰ ਕਿਵੇਂ ਮੋਹ ਪ੍ਰੇਮ ਪਿਆ? ਤੇਰੇ ਡੈਡੀ ਨੂੰ ਤਾਂ ਦੇਖੋ ਹੈਗੀ ਸੀਗਾ ਤੇ
ਬਸ ਉਹਨਾਂ ਤੋਂ ਹੀ ਆਪਣੇ ਕੋਲ, ਕਿਉਂ ਘਰੇ ਰਹੀਆਂ ਨੇ ਯਾਰ, ਬਸ ਉਹਨਾਂ ਤੋਂ ਹੀ ਪੈ ਗਿਆ।
ਹਾਂ ਉਹਨਾਂ ਤੇ ਪੈ ਗਿਆ।
ਹਾਂਜੀ।
ਤੇ ਪਹਿਲਾਂ ਮਤਲਬ ਕਾਹਦਾ ਕੰਮ ਕਰਦੇ ਸੀ? ਪਹਿਲਾਂ ਜਾਨਵਰ ਹੈਗੇ ਸੀ ਆਪਣੇ ਘਰੇ?
ਪਹਿਲਾਂ ਦੋ ਹਜ਼ਾਰ ਸੱਤ ਚ ਲਿਆਂਦੀ ਸੀਗੀ, ਉਦੋਂ ਬਾਅਦ ਅੱਠ ਚ ਉਹ ਵੇਚਤੀ ਸੀਗੀ।
ਠੀਕ ਹੈ। ਅੱਛਾ, ਵੇਚਣ ਦਾ ਕੀ ਕਾਰਨ ਹੋ ਗਿਆ ਸੀ?
ਬਸ ਉਹੀ ਮਤਲਬ ਕਿ ਸੱਤ ਤੋਂ ਮੇਰੇ ਜਾਣ ਤੋਂ ਪਹਿਲਾਂ ਸੀਗੀਆਂ, ਮੇਰੇ ਜਾਣ ਤੋਂ ਸਾਲ ਕੁ ਬਾਅਦ ਵੇਚਤੀ ਸੀਗੀ।
ਅੱਛਾ ਜੀ।
ਆਪਾਂ ਨੂੰ ਉਦੋਂ ਇੰਨੀ ਸੁਰਤ ਜੀ ਨਹੀਂ ਸੀਗੀ।
ਠੀਕ ਹੈ।
ਉਦੋਂ ਬਾਅਦ ਦੋ ਹਜ਼ਾਰ ਅਠਾਰਾਂ ਚ ਲਿਆਂਦੀ ਸੀਗੀ ਨਗੌਰ ਤੋਂ ਘੋੜੀ, ਤੇ ਬੱਚੀ ਲਿਆਂਦੀ ਸੀ ਉਹ, ਉਹ ਤਾਂ ਕੋਈ ਦਸ ਕੁ ਹਜ਼ਾਰ ਦੀ ਇੱਥੇ ਪਿੰਡ ਪਹੁੰਚਦੀ ਹੋ ਗਈ ਸੀਗੀ।
ਠੀਕ ਹੈ। ਠੀਕ ਹੈ। ਦਸ ਕੁ ਹਜ਼ਾਰ ਰੁਪਏ ਦੇ ਵਿੱਚ।
ਹਾਂ ਜੀ।
ਤੇ ਮੈਂ ਕਹਿਣਾ ਵੀ ਉਹ ਉਹ ਸਮਿਆਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਦਸ ਹਜ਼ਾਰ ਤੇ ਅੱਜ ਕੱਲ੍ਹ ਤਾਂ ਮੈਂ ਕਹਿਣਾ ਲੱਖ ਲੱਖ ਦੀਆਂ ਵੀ ਨਹੀਂ ਮਿਲਦੀਆਂ ਜੇ ਵਧੀਆ ਮਤਲਬ ਬਲੱਡ ਲਾਈਨ ਦੀ ਗੱਲ ਕਰ ਲਈਏ ਜਾਂ ਵੀ ਚੰਗੀ ਘੋੜੀ ਦੀ ਗੱਲ ਕਰ ਲਈਏ।
ਬਹੁਤ ਬਹੁਤ। ਹਾਂ ਹਾਂ ਜੀ। ਹਾਂ, ਉਹ ਮਨਾਖੀ ਘੋੜੀ ਸੀਗੀ ਵੀਰੇ।
ਠੀਕ ਹੈ।
ਹਾਂ, ਤੇ ਉਹ ਲਿਆਂਦੀ ਸੀ, ਗਾਹਾਂ ਉਹਦੀ ਆ ਕਾਲੀ ਬੱਚੀ ਹੋ ਗਈ ਸੀ, ਉਹਦੀ ਡੈਥ ਹੋ ਗਈ ਸੀ, ਉਹਨੂੰ ਸਰਾਂ ਹੋ ਗਿਆ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ।
ਅੱਛਾ, ਕਾਲੀ ਬੱਚੀ। ਅੱਛਾ, ਠੀਕ ਹੈ।
ਫਿਰ ਉਹਦੀ ਆ ਬੱਚੀ ਹੈਗੀ।
ਇਹ ਕੋਈ ਬੱਚੀ ਸੀ ਉਹਦੀ?
ਹਾਂ, ਇੱਕੋ ਹੀ ਬੱਚੀ ਦਿੱਤੀ ਸੀ।
ਅੱਛਾ, ਵੀ ਇਹ ਘਰ ਦੀ ਤਿਆਰ ਕੀਤੀ ਹੋਈ ਜਿਹੜੀ ਕਾਲੀ ਘੋੜੀ ਹੈਗੀ ਆਪਣੀ, ਤੇ ਅੱਗੇ ਇਹਦੀ ਵੀ ਫਿਰ ਬੱਚੀ ਆਪਣੇ ਕੋਲੇ?
ਹਾਂ ਹਾਂ ਬਾਈ, ਹਾਂ ਹਾਂ ਬਾਈ। ਹਾਂ, ਉਹ ਗਾਹਾਂ ਬੱਚੀ ਆ, ਉਹ ਅਰਜਨ ਘੋੜੇ ਦੀ ਬੱਚੀ ਹੈਗੀ।
ਅੱਛਾ, ਅਰਜਨ ਘੋੜੇ ਦੀ ਬੱਚੀ ਹੈਗੀ।
ਹਾਂ ਹਾਂ।
ਠੀਕ ਹੈ। ਤੇ ਕਰਨ ਜਿਹੜੀ ਆਪਣੀ ਦੂਜੀ ਘੋੜੀ ਖੜੀ ਹੈ ਜੱਸ?
ਇਹ ਆਪਣੀ ਬੁਰਜ ਤੋਂ ਲੈਤੀ ਸੀ, ਆਪਣੇ ਪਿੰਡ ਦੇ ਨਾਲ ਪਿੰਡ ਹੈਗਾ, ਤੇ ਉੱਥੋਂ ਲੈਤੀ।
ਠੀਕ ਹੈ।
ਇਹ ਵੀ ਬੱਚੀ ਲੈਤੀ, ਅੱਠ ਕੁ ਮਹੀਨਿਆਂ ਦੀ ਬੱਚੀ ਸੀ ਇਹ। ਉਹ ਕੱਲੀ ਦਾ ਜੀ ਨਹੀਂ ਲੱਗਦਾ ਸੀਗਾ, ਜਿਹੜੀ ਕਾਲੀ ਘੋੜੀ ਦੀ ਮਾਂ ਮਰ ਗਈ ਸੀ ਕਾਲੀ ਦਾ, ਤੇ ਤਾਂ ਉਹਦੇ ਨਾਲ ਕਰਕੇ ਆ ਨੀਲੀ ਘੋੜੀ ਲੈਤੀ।
ਹਾਂ, ਉਹਦੇ ਨਾਲ ਮਤਲਬ ਵੀ ਦੋਨੇ ਜਿਹੜੀਆਂ ਘੋੜੇ ਨੇ ਨਿਆਣੀ ਲਿਆਂਦੀਆਂ ਹੋਈਆਂ ਨੇ, ਵੀ ਮਤਲਬ ਵੀ ਵੱਡੀਆਂ ਕਿਤੋਂ ਨਹੀਂ ਖਰੀਦੀਆਂ।
ਹਾਂ, ਨਿਆਣੀ ਇਹ। ਨਾ ਨਾ, ਵੱਡੀਆਂ।
ਤੇ ਇਹ ਬਹੁਤ ਸੋਹਣੀ ਗੱਲ ਆ ਯਾਰ, ਤੁਸੀਂ ਨਾ ਵੱਡੀਆਂ ਘੋੜੀਆਂ ਲਿਆਉਣ ਬਹਿ ਜਾਂਦੇ ਹੋ, ਤੁਸੀਂ ਛੋਟੀਆਂ ਲਿਆਇਆ ਕਰੋ, ਇੰਨੇ ਨਾਲ ਨਾ ਬਸ਼ੇਰੀ ਦਾ ਜੀ ਵੀ ਲੱਗ ਜਾਂਦਾ ਹੈਗਾ ਘਰ ਦੇ ਵਿੱਚ, ਬੰਦੇ ਦਾ ਮੋਹ ਵੀ ਪੈ ਜਾਂਦਾ। ਇਹ ਵੀ ਬਹੁਤ ਸੋਹਣੀ ਗੱਲ ਆ। ਤੇ ਬਾਕੀ ਜੱਸ ਇਹਨਾਂ ਦਾ ਫਿਰ ਹੁਣ ਜਿਵੇਂ ਤੂੰ ਤਾਂ ਹੁਣ ਪੜ੍ਹਦਾ ਵੀ ਆ ਹਨਾ ਨਾਲ ਨਾਲ, ਜਿਵੇਂ ਬਾਰ੍ਹਵੀਂ ਜਮਾਤ ਦੇ ਵਿੱਚ ਆ ਤੂੰ ਹਾਲੇ, ਤੇ ਫਿਰ ਮਤਲਬ ਧਿਆਨ ਕੌਣ ਰੱਖਦਾ ਇਹਨਾਂ ਦਾ ਜ਼ਿਆਦਾ?
ਹਾਂ ਹਾਂ ਜੀ। ਹਾਂਜੀ। ਧਿਆਨ ਕਰੇ ਜਿਵੇਂ ਦਾਦਾ ਵਰਗੇ ਹੈਗੇ ਨੇ, ਇੱਕ ਸੀਰੀ ਨੌਕਰ ਹੈਗਾ, ਬਸ ਉਹ ਰੱਖਦੇ।
ਹਾਂਜੀ, ਹਾਂ, ਉਹ ਰੱਖਦੇ ਆ।
ਹਾਂਜੀ।
ਤੇ ਆਪ ਤੂੰ ਕਿੰਨਾ ਕੁ ਸਮਾਂ ਦਿੰਦਾ, ਤੈਨੂੰ ਸ਼ੌਂਕ ਕਿੰਨਾ ਕੁ ਆ, ਮੈਨੂੰ ਡਿਟੇਲ ਦੇ ਵਿੱਚ ਦੱਸ।
ਸ਼ੌਂਕ ਤਾਂ ਬਹੁਤ ਆ, ਬਸ ਜਿਵੇਂ ਹੁਣ ਸਕੂਲ ਤੋਂ ਆ ਕੇ ਇਹਨਾਂ 'ਚ ਹੀ ਹੁੰਦੇ ਆ।
ਹੂੰ, ਇਹਨਾਂ 'ਚ ਹੀ ਹੁੰਦੇ ਆ। ਤੇ ਇਹ ਬਹੁਤ ਸੋਹਣੀ ਗੱਲ ਆ। ਤੇ ਮੈਨੂੰ ਲੱਗਦਾ ਵੀ ਜਿਹੜੀ ਅੱਜ ਦੀ ਨੌਜਵਾਨੀ ਜਿਹੜੀ ਨਸ਼ੇ ਦੇ ਵਿੱਚ ਪਈ ਹੋਈ ਹੈ, ਜੇ ਉਹਨਾਂ ਨੂੰ ਕੋਈ ਸ਼ੌਂਕ ਪਾ ਦਈਏ, ਚਾਹੇ ਕਿਸੇ ਵੀ ਕਿੱਤੇ ਦਾ ਲਾ ਲਓ, ਚਾਹੇ ਕਿਸੇ ਕੰਮ ਦਾ, ਕਿਸੇ ਜਾਨਵਰਾਂ ਦਾ, ਤਾਂ ਉਹ ਨਸ਼ੇ ਵੱਲ ਜਾਣਗੇ ਨਹੀਂ ਨਾ ਉਹ ਫਾਲਤੂ।
ਹਾਂਜੀ।
ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਹੁੱਲੜਬਾਜੀ ਕਰਦੇ ਨਜ਼ਰ ਆਉਂਦੇ ਆਪਾਂ ਨੂੰ ਹਨਾ ਨੌਜਵਾਨ ਆਪਣੇ ਵਰਗੇ, ਤਾਂ ਉਹ ਮਤਲਬ ਇੱਦਾਂ ਆਪਾਂ ਨੂੰ ਦਿਸਣਗੇ ਨਹੀਂ ਜੇ ਉਹਨਾਂ ਨੂੰ ਕਿਸੇ ਚੀਜ਼ ਦਾ ਸ਼ੌਂਕ ਹੋਊਗਾ।
ਹਾਂਜੀ।
ਤੇ ਜਸ ਫਿਰ ਸਕੂਲ ਚੋਂ ਕਿੰਨੇ ਵਜੇ ਆਉਣਾ ਤੇ ਇਹਨਾਂ ਕੋਲੇ ਕਿੰਨੇ ਵਜੇ ਪਹੁੰਚ ਜਾਣਾ?
ਭਲਾ ਤੜਕੇ ਇਹਨਾਂ ਕੋਲੇ ਹੁੰਦੇ ਨੇ।
ਠੀਕ ਹੈ, ਸਵੇਰੇ।
ਹਾਂਜੀ। ਉਦੋਂ ਬਾਅਦ ਸਕੂਲ ਚੋਂ ਆ ਕੇ ਦੋ ਕੁ ਵਜੇ ਵਾਂਗੂ, ਫੇਰ ਸ਼ਾਮ ਤੱਕ ਇਹਨਾਂ ਵਿੱਚ ਹੀ ਹੁੰਦੇ।
ਹੂੰ, ਸ਼ਾਮ ਤੱਕ।
ਹਾਂਜੀ।
ਤੇ ਇਹ ਕਿਹੜੀ ਬਰੀਡ ਕਿਹੜੀ ਇਹਨਾਂ ਦੀ, ਇਹ ਦੱਸ ਮੈਨੂੰ।
ਇਹ ਇੱਕ ਤਾਂ ਆਪਣੀਆਂ ਮਾਰਵਾੜੀਆਂ ਆ ਗਈਆਂ ਦੋਨੇ।
ਦੋਨੇ ਮਾਰਵਾੜੀ ਨੇ।
ਹਾਂ, ਤਿੰਨੇ ਤਿੰਨੇ।
ਠੀਕ ਹੈ, ਤਿੰਨੇ।
ਹਾਂਜੀ।
ਤੇ ਬਹੁਤ ਸੋਹਣਾ।
ਉਹ ਚੰਬੀ ਆ ਗਈ, ਇਹ ਬਸ ਚੰਜ ਕਾਲੀ ਆ ਗਈ।
ਹਾਂਜੀ, ਜਿਹੜੀ ਆਪਣੀ ਕਾਲੀ ਘੋੜੀ ਦੀ ਬੱਚੀ ਆ, ਇਹ ਕਿਤੋਂ ਮਤਲਬ ਮੇਟ ਕਰਵਾਈ ਸੀਗੀ ਘੋੜੀ ਆਪਾਂ?
ਹਾਂਜੀ ਹਾਂਜੀ। ਇਹ ਕਾਲੀ, ਇਹ ਅਰਜਨ ਘੋੜਾ ਗਾ, ਪਿੰਡ ਆਕਲੀ ਹੈਗਾ, ਤਲਵੰਡੀ ਆਕਲੀ ਪਿੰਡ, ਉੱਥੇ ਅਰਜਨ ਘੋੜਾ।
ਅਰਜਨ ਘੋੜਾ। ਠੀਕ ਹੈ, ਉੱਥੇ ਅਰਜਨ ਘੋੜਾ, ਉਹਦਾ ਨਾਮ ਵੀ ਵਧੀਆ ਮੈਂ ਕਹਿਣਾ ਅਰਜਨ ਘੋੜੇ ਦਾ, ਹਨਾ।
ਹਾਂਜੀ। ਹਾਂ ਹਾਂ, ਪੂਰਾ ਫੁੱਲ। ਹਾਂਜੀ।
ਤੇ ਕਈ ਨਾ ਬਾਈ ਦੋਸਤੋ ਘੋੜਿਆਂ ਦੀ ਗੱਲ ਕਰ ਲੈਂਦੇ ਆ। ਹੁਣ ਦੇਖੋ ਜਿਹੜੇ ਤਾਂ ਚਲੋ ਵੀਡੀਓ ਦੇ ਥਰੂ ਮਤਲਬ ਵਾਇਰਲ ਹੋ ਗਏ, ਉਹਨਾਂ ਦਾ ਨਾਮ ਵਧੀਆ ਬਣ ਗਿਆ, ਪਰ ਵਿੱਚ ਵਿੱਚ ਬੰਦਿਆਂ ਕੋਲੇ ਇਹੋ ਜਿਹੇ ਘੋੜੇ ਪਏ ਨੇ ਜਿਹੜੇ ਉਹਨਾਂ ਨੂੰ ਵੀ ਮਾਤ ਪਾਉਂਦੇ, ਜਿਨ੍ਹਾਂ ਦਾ ਨਾਮ ਚੱਲਿਆ ਹੋਇਆ।
ਹਾਂ। ਹਾਂਜੀ।
ਤੇ ਇਸੇ ਤਰ੍ਹਾਂ ਦਾ ਅਰਜਨ ਘੋੜਾ ਵੀ ਆ, ਇਹਦੇ ਕਲਿੱਪਾਂ ਜੇ ਹੋ ਸਕਿਆ ਤਾਂ ਜ਼ਰੂਰ ਆਪਾਂ ਨਾਲ ਨਾਲ ਚਲਾਵਾਂਗੇ। ਤੇ ਬਹੁਤ ਸੋਹਣਾ ਯਾਰ ਉਹਦਾ ਕੱਦ ਕਾਠ ਹਨਾ, ਜਿੱਦਾਂ ਮਤਲਬ ਵੀ ਸਰੀਰ ਦੀ ਬਣਾਵਟ ਉਹ ਬਹੁਤ ਸੋਹਣੀ ਹੈਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹ ਤਾਂ ਮੰਨ ਲਓ ਸ਼ੋਆਂ ਸ਼ਾਂ ਤੇ ਕਦੇ ਲੈ ਕੇ ਨਹੀਂ ਗਏ ਬੰਦੇ, ਲੈ ਕੇ ਗਏ ਸੀ।
ਨਾ, ਲੈ ਕੇ ਗਏ ਸੀ, ਪੂਰਾ ਫੁੱਲ ਚੱਲਿਆ ਹੈਗਾ ਵੀਰੇ ਇੱਥੇ।
ਠੀਕ ਹੈ। ਤੇ ਬਹੁਤ ਸਾਰੇ ਵੀਰਾਂ ਭਰਾਵਾਂ ਨੂੰ ਜਿਨ੍ਹਾਂ ਨੂੰ ਮੈਂ ਜਾਣਦਾ, ਜਿਨ੍ਹਾਂ ਕੋਲੇ ਜਾਨਵਰ ਖੜੇ ਨੇ, ਉਹਨਾਂ ਨੂੰ ਬਸ ਇਕੱਲਾ ਸ਼ੌਂਕ ਆ, ਉਹਨਾਂ ਨੂੰ ਪੈਸੇ ਤੱਕ ਮਤਲਬ ਨਹੀਂ, ਨਾ ਉਹਨਾਂ ਨੂੰ ਅਵਾਰਡਾਂ ਤੱਕ ਮਤਲਬ ਆ, ਉਹ ਪਿਆਰ ਆ ਬਸ ਉਹ ਘਰ ਹੀ ਰੱਖਦੇ ਆ।
ਹਾਂਜੀ।
ਤੇ ਐਦਾਂ ਵੀ ਆ ਬੰਦੇ।
ਹਾਂਜੀ ਹਾਂਜੀ।
ਤੇ ਜਸ ਫਿਰ ਸਵੇਰੇ ਮਤਲਬ ਕੀ ਕੰਮ ਹੁੰਦਾ ਇਹਨਾਂ ਕੋਲੇ ਜਦੋਂ ਤੂੰ ਸਵੇਰੇ ਹੁੰਦਾ?
ਸਵੇਰੇ ਦਾ ਬਸ ਜਿਵੇਂ ਖਰਖਰਾ ਹੋ ਜਾਂਦਾ ਇਹਨਾਂ ਤੇ, ਬਾਕੀ ਜਿਵੇਂ ਦਾਣਾ ਦੂਣਾ ਹੁੰਦਾ ਉਹ ਪਾ ਦਿੰਦੇ।
ਹਾਂਜੀ, ਉਹ ਪਾ ਦਿੰਦੇ।
ਹਾਂ, ਲਿੱਦ ਦੀ ਸਫਾਈ ਸਫੂਈ ਹੋ ਜਾਂਦੀ ਬਾਕੀ ਜਿਵੇਂ।
ਹਾਂ, ਜਿਹੜੀ ਸਫਾਈ, ਚਲੋ ਉਹ ਤਾਂ ਸਫਾਈ ਦਾ ਮੇਨ ਕੰਮ ਹੀ ਆ, ਕਿਉਂਕਿ ਜੇ ਕੁੱਤਾ ਵੀ ਕਹਿੰਦੇ ਬਹਿੰਦਾ ਤਾਂ ਪੂਛ ਮਾਰ ਕੇ
ਹਾਂ ਉਹ। ਹਾਂਜੀ ਹਾਂਜੀ।
ਪੂਛ ਮਾਰ ਕੇ ਬਹਿੰਦਾ।
ਬਹਿੰਦਾ। ਹਾਂ, ਤੇ ਉਹ ਗੱਲਬਾਤ ਆ।
ਹਾਂਜੀ
ਤੇ ਸਫਾਈ ਵੀ ਜ਼ਰੂਰੀ ਹੈ, ਨਾਲ ਨਾਲ ਜਿਹੜਾ ਮੋਹ ਪ੍ਰੇਮ ਵੀ ਜ਼ਰੂਰੀ ਹੈ। ਤੇ ਫਿਰ ਜਿਵੇਂ ਹੁਣ ਇਹ ਬੱਚੀ ਨਾਲ ਤਿਆਰ ਹੋਈ ਆ ਹਨਾ ਕਾਲੀ ਘੋੜੀ ਦੀ, ਤੇ ਨਾਲ ਨਾਲ ਮੈਨੂੰ ਲੱਗਦਾ ਵੀ ਜਿਵੇਂ ਤੈਨੂੰ ਵੀ ਆਪਦਾ ਬਚਪਨ ਜਿਹਾ ਯਾਦ ਆਉਂਦਾ ਹੋਊਗਾ, ਤੇ ਫਿਰ ਇਹਦੇ ਨਾਲ ਕਿੰਨਾ ਕੁ ਮੋਹ ਪ੍ਰੇਮ ਰੱਖਦਾ, ਕਿੰਨਾ ਕੁ ਧਿਆਨ ਰੱਖਦਾ?
ਹਾਂਜੀ। ਇਹਦੇ ਨਾਲ ਤਾਂ ਬਹੁਤ ਆ ਬਈ, ਬਹੁਤ ਆ।
ਹਾਂ, ਇਹਦਾ ਨਾਮ ਕੀ ਰੱਖਿਆ?
ਇਹਦਾ ਬਰਕਤ ਆ।
ਅਸਾਂ ਬਰਕਤ ਰੱਖਿਆ।
ਹਾਂ ਬਈ।
ਤੇ ਉਹ ਮੈਂ ਇੱਕ ਗਾਣਾ ਜਿਹਾ ਵੀ ਚੱਲਦਾ ਹੁੰਦਾ, ਕਹਿੰਦਾ ਜਦੋਂ ਦੀ ਤੂੰ ਸਾਡੇ ਵਿਹੜੇ ਆਈ ਆ, ਹਾਂ ਉਹੀ ਬਰਕਤ ਵਾਲਾ।
ਬਈ ਜਮਾ ਸਹੀ ਗੱਲ ਹੈ, ਜਮਾ ਸੇਮ ਹੀ ਹੋਈ ਜਾਂਦਾ ਮਹਾਂ ਯਾਰ, ਜਮਾ ਸੇਮ ਹੀ ਹੋਈ ਜਾਂਦਾ ਜਿੱਦੇ ਦੀ ਆਈ ਆ।
ਠੀਕ ਹੈ, ਤੇ ਬਹੁਤ ਸੋਹਣਾ। ਤੇ ਇੱਕ ਜਿਵੇਂ ਕਹਿੰਦੇ ਹੁੰਦੇ ਜੱਸ, ਕਹਿੰਦੇ ਵੀ ਯਾਰ ਵੀ ਜਦੋਂ ਘੋੜੇ ਆਪਾਂ ਘਰੇ ਲਿਆਉਣੇ ਆ, ਕਹਿੰਦੇ ਬਰਕਤ ਬਹੁਤ ਆਉਂਦੀ, ਵੀ ਮਤਲਬ ਵੀ ਕਿਸਮਤ ਬੰਦੇ ਦੀ ਖੁੱਲ ਜਾਂਦੀ ਆ।
ਹਾਂਜੀ। ਹਾਂ ਹਾਂ ਬਾਈ, ਜਮਾ ਬਈ ਜਮਾ।
ਤੇ ਉਸ ਤੋਂ ਬਾਅਦ ਕੋਈ ਹੋਇਆ ਇਦਾਂ ਦਾ ਚਮਤਕਾਰ ਕੁਛ?
ਬਈ ਜਦੋਂ ਦੀ ਆ ਬਸ਼ੇਰੀ ਆਈ ਆ, ਦੋ ਦਾ ਟਰੈਕਟਰ ਲੈ ਲਏ।
ਹਾਂ, ਅਸਾਂ ਟਰੈਕਟਰ ਲੈ ਲਏ ਇਸ ਤੋਂ ਬਾਅਦ।
ਹਾਂ ਬਾਈ, ਊਂ ਕਰੇ ਵਧੀਆ ਹੱਥ, ਐ ਨਹੀਂ ਹੈਗਾ ਵੀ ਆਪਾਂ ਜਮਾ ਬਈ, ਬਾਕੀ ਜਾਨਵਰਾਂ 'ਚ ਵਧੀਆ ਸਾਰਿਆਂ 'ਚ।
ਠੀਕ ਹੈ, ਮਤਲਬ ਵੀ ਹੱਥ ਤੰਗ ਨਹੀਂ ਹੈਗਾ। ਤੇ ਹਾਂ, ਤੇ ਆਪਣੇ ਗੁਰੂ ਸਾਹਿਬਾਨਾਂ ਨੇ ਵੀ ਇਹਨਾਂ ਦੀ ਸਵਾਰੀ ਕੀਤੀ ਆ।
ਸਵਾਰੀ ਕੀਤੀ ਹੈ ਬਈ।
ਹਾਂਜੀ।
ਸਭ ਤੋਂ ਜਿਹੜੇ ਪੁਰਾਣੇ ਜਾਨਵਰ ਨੇਗੇ ਘੋੜੀ ਨੇਗੇ, ਮੈਨੂੰ ਲੱਗਦਾ ਵੀ ਹਾਂ ਜਿਨ੍ਹਾਂ ਦੇ ਘਰੇ ਘੋੜੀਆਂ ਨੇ, ਮਿਹਰ ਵੀ।
ਕਰਮ ਵਾਲੇ ਘਰ ਆ ਬਈ ਜਿਨ੍ਹਾਂ ਦੇ ਘਰ ਘੋੜੀਆਂ ਨੇ, ਮਿਹਰ ਆ ਵਾਹਿਗੁਰੂ ਦੀ।
ਬਾਕੀ ਮੈਨੂੰ ਲੱਗਦਾ ਇਹ ਮਤਲਬ ਵੀ ਸਵਾਦ ਹੀ ਅਲੱਗ ਹੈ।
ਸਵਾਦ ਸ਼ਾਹੀ ਸਵਾਰੀ ਆ ਬਈ।
ਇਹ ਤਾਂ ਬਈ ਐ ਨਹੀਂ ਹੈਗਾ ਜਿਵੇਂ ਇੱਥੇ ਬਥੇਰੇ ਫਿਰਦੇ ਨੇਗੇ ਵੀ ਅਸੀਂ ਘੋੜੀ ਲੈ ਲਈਏ, ਪੈਸੇ ਲੈ ਲਈਏ।
ਹੂੰ,
ਜਦੋਂ ਜਮਾ ਪੂਰਾ ਟਾਈਮ ਹੋਇਆ ਇਹਨਾਂ ਦਾ ਆਪ ਆਉਣਗੇ, ਐ ਨਹੀਂ ਹੈਗਾ ਵੀ ਆਪਾਂ ਲੈ ਆਵਾਂਗੇ ਜਾ ਕੇ।
ਸਹੀ ਗੱਲ ਆ।
ਹਾਂ ਬਈ।
ਇਹ ਬਾਕੀ ਇਹ ਉਹ ਕਹਿੰਦੇ ਹੁੰਦੇ ਨੇ ਵੀ ਕਹਿੰਦੇ ਵੀ ਮਤਲਬ ਵੀ ਸਿਰ ਪੱਗ ਨੂੰ ਨਹੀਂ ਚੁੰਦਾ, ਪੱਗ ਸਿਰ ਨੂੰ ਚੁੰਦੀ ਆ।
ਪੱਗ ਸਿਰ ਨੂੰ,
ਹਾਂ ਬਈ।
ਉਸੇ ਤਰ੍ਹਾਂ ਆਪਾਂ ਘੋ ਹਾਂ ਘੋੜੀ
ਬੰਦਾ ਘੋੜੀ ਨੂੰ ਨਹੀਂ ਚਾਹੁੰਦਾ, ਘੋੜੀ
ਘੋੜੀ ਬੰਦੇ
ਬੰਦਾ
ਘਰ ਨੂੰ ਚਾਹੁੰਦੀ ਹੈ।
ਨੂੰ।
ਚੁਣਦੀ ਆ।
ਹਾਂ ਬਈ।
ਇਹ ਬਸ ਕੋਈ ਕਹਿੰਦੇ ਹੁੰਦਾ ਵੀ ਕੁਦਰਤੀ ਵੀ ਹਰੇਕ ਚੀਜ਼ ਦਾ ਮਤਲਬ ਲਿਖਿਆ ਹੋਇਆ ਹੈਗਾ, ਸਮਾਂ ਲਿਖਿਆ ਹੋਇਆ, ਉਸੇ ਤਰ੍ਹਾਂ ਨਾਲ ਹੀ ਇਹ ਉਹਦੇ ਕੋਲ ਹੀ ਆਉਂਦੀ ਹੈ ਜਿਹਦੇ ਕੋਲੇ ਕੁਛ ਨਾ ਕੁਛ ਹੋਊਗਾ।
ਸਮਾਂ ਲਿਖਿਆ
ਹਾਂ ਬਈ।
ਇਹ ਨਾ ਤਾਂ ਕੋਈ ਬੰਦਾ ਇਹਨਾਂ ਨੂੰ ਖਵਾ ਸਕਦਾ, ਇਹ ਕੋਈ ਬੰਦਾ ਕੁਝ ਨਹੀਂ ਕਰ ਸਕਦਾ, ਇਹ ਵਾਹਿਗੁਰੂ ਪਰਮਾਤਮਾ ਆਪ ਹੀ ਜਦੋਂ ਮਿਹਰ ਕਰਦਾਗਾ ਉਹਦੇ ਘਰ ਹੀ ਆਉਂਦੀਆਂ ਨੇਗੀਆਂ।
ਹਾਂ, ਮਿਹਰ ਕਰਦਾ ਵਾਹਿਗੁਰੂ।
ਤੇ ਜੱਸ ਫਿਰ ਸਵਾਰੀ ਫਿਰ ਕਰਦਾ ਇਹਨਾਂ ਤੇ ਵਧੀਆ?
ਹਾਂ ਹਾਂ ਬਾਈ ਵਧੀਆ।
ਠੀਕ ਹੈ, ਲੈ ਜਾਂਦਾ ਫਿਰ ਕਿੱਥੇ ਤੱਕ ਲੈ ਜਾਂਦਾ?
ਬਾਹਰ ਖੇਤ ਮਤਲਬ ਕਿ ਚਾਰ ਪੰਜ ਕਿਲੋਮੀਟਰ ਆ ਖੇਤ ਪਿੰਡ 'ਚ, ਬਸ ਇੱਥੇ ਆ ਜਾਂਦੇ ਆ।
ਅੱਛਾ ਠੀਕ ਹੈ। ਤੇ ਫਿਰ ਪਿੰਡ ਦੇ ਜਦੋਂ ਮੰਨ ਲਓ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਲਿਆਂਦੇ ਸੀ ਤੁਸੀਂ ਜਾਨਵਰ ਹਨਾ, ਤੇ ਆਂਢੀ ਗੁਆਂਢੀ ਕੀ ਗੱਲਾਂ ਕਰਦੇ ਸੀ ਉਦੋਂ?
ਹਾਂਜੀ ਹਾਂਜੀ। ਇਹਦਾ ਕਹਿੰਦੇ ਖੱਚਰ ਹੀ ਹੈ ਕਹਿੰਦੇ।
ਅੱਛਾ, ਕਹਿੰਦੇ ਖੱਚਰ ਆ ਇਹ।
ਹਾਂ ਹਾਂ ਬਾਈ।
ਠੀਕ ਹੈ, ਤੇ ਉਦੋਂ ਫਿਰ ਮਤਲਬ ਵੀ ਦਿਲ ਜੇ ਤੇ ਵੀ ਲੱਗਦੀ ਉਦੋਂ, ਕਿਉਂਕਿ ਤੂੰ ਜ਼ਿਆਦਾ ਨਿਆਣਮੱਤਾ ਵੀ ਹੋਵੇਂਗਾ।
ਹਾਂ, ਮੈਨੂੰ ਬਾਤ ਬਥੇਰੀਆਂ ਝੇਡਾਂ ਕਹਿੰਦੇ ਤਾਂ ਕਾਣੀ ਆ, ਖੱਚਰੀ ਹੈ, ਕਿਹੋ ਜਿਹੀ ਹੈ, ਕਿਹੜੀ ਬਣੂ, ਕੀ ਬਣੂ ਇਹ।
ਉਹ ਆਪਣੇ ਕਹਾਵਤ ਨਹੀਂ ਬਣਾਤੀ, ਕਹਿੰਦੇ ਮੱਝ ਵੇਚਤੀ ਪੀਣੋਂ ਆਈ ਲਿਆਂਦੀ ਲੱਤ
ਹਾਂ, ਮੱਝ ਵੇਚ ਕੇ ਘੋੜੀ ਲਈ
ਹਾਂ ਹਾਂ।
ਚੱਕਣੀ ਪਈ,
ਆਪਣਾ ਦੁੱਧ ਪੀਣੋਂ ਗਏ ਲੱਤ ਚੱਕਣੀ ਪਈ।
ਹਾਂ ਹਾਂ ਬਾਈ।
ਚੱਕਣੀ ਪਈ,
ਤੇ ਇਹ ਤਾਂ ਕਹਾਵਤ ਮੈਂ ਕਹਿਣਾ ਕਹਾਵਤ ਹੀ ਨੇ, ਹਾਂ ਉਲਟ ਬਣਾਤੀ।
ਉਲਟ ਬਣਾਤੀ ਬਈ।
ਪਰ ਯਾਰ ਇਹਨਾਂ 'ਚ ਪੈਸਾ ਬਹੁਤ ਜ਼ਿਆਦਾ ਆ ਤੇ ਇਨਵੈਸਟ ਹਾਂ
ਪੈਸਾ ਬਹੁਤ, ਬਾਕੀ ਬੰਦਾ ਮਾੜੇ ਪਾਸੇ ਨਹੀਂ ਜਾਂਦਾ ਬਈ, ਇਹ ਚੀਜ਼ਾਂ ਦਾ ਸ਼ੌਂਕ ਲੱਗੇ ਬੰਦਾ ਨਸ਼ੇ ਵੱਲ ਜਾਂਦਾ ਨਹੀਂ, ਬੰਦੇ ਨੂੰ ਟਾਈਮ ਹੀ ਨਹੀਂ ਲੱਗਦਾ ਬਈ, ਵੇਲ ਨਹੀਂ ਲੱਗਦੀ, ਸਾਰਾ ਦਿਨ ਸਾਰਾ ਦਿਨ ਉਹਨਾਂ ਦੇ ਉੱਤੇ ਰਹਿਣਾ, ਨਾਲ ਰਹਿਣਾ
ਜਾਂਦਾ ਨਹੀਂ। ਤੇ ਬਾਕੀ ਮੇਨ ਗੱਲ ਸਹੀ ਗੱਲ ਆ। ਹੂੰ ਆਪਾਂ ਸਟਾਰਟਿੰਗ 'ਚ ਵੀ ਕਿਹਾ ਵੀ ਜਿਹੜੇ ਬੰਦੇ ਨੂੰ ਕਿਸੇ ਕਿੱਤੇ ਦਾ ਸ਼ੌਂਕ ਆ, ਕਿਸੇ ਜਾਨਵਰਾਂ ਦਾ ਸ਼ੌਂਕ ਪੈ ਗਿਆ, ਉਹ ਮਾੜੇ ਕੰਮ ਵੱਲ ਦੇਖ ਹੀ ਨਹੀਂ ਸਕਦਾ, ਟਾਈਮ ਵੀ ਨਹੀਂ ਮਿਲਦਾ।
ਜਾਂਦੀ ਨਹੀਂ ਬਈ, ਉਹਨੂੰ ਟਾਈਮ ਹੀ ਨਹੀਂ ਮਿਲਦਾ ਬਈ।
ਤੇ ਜਸ ਫਿਰ ਹਾਂ, ਤੇ ਜਸ ਫਿਰ ਮੰਨ ਲਓ ਤੇਰੇ ਜਿਵੇਂ ਨਾਲ ਦੇ ਆ ਹਨਾ ਮੇਜਰ ਹੋਣੀ,
ਵਿਹਲਾ ਬੰਦਾ ਹੀ ਨਸ਼ੇ ਕਰਦਾ।
ਹਾਂ ਹਾਂ।
ਇਹ ਕਰਦੇ ਆ ਸਪੋਰਟ ਪੂਰੀ, ਫਿਰ ਨਾਲ ਹੁੰਦੇ ਆ?
ਹਾਂ ਹਾਂ ਬਾਈ, ਇਹਨੇ ਹੁਣ ਲਿਆਂਦੀ ਹੈ ਘੋੜੀ ਬਾਈ।
ਅੱਛਾ
ਹਾਂ, ਜੂਨ 'ਚ ਹੀ ਲਿਆਂਦੀ ਸੀ ਪਹਿਲਾਂ ਘੋੜੀ, ਉਹ 'ਚ ਥੋੜ੍ਹੀ ਜਿਹੀ ਖਰਾਬੀ ਸੀਗੀ, ਹੁਣ ਬਦਲ ਕੇ ਹੋਰ ਘੋੜੀ ਲਿਆਂਦੀ ਹੈ।
ਹਾਂ, ਅੱਛਾ ਹੋਰ ਲਿਆਂਦੀ ਆ।
ਹਾਂ ਬਾਈ।
ਹੁਣ ਕਿਹੜੀ ਇਹਦੇ ਕੋਲ ਕਿਹੜੀ ਬਰੀਡ ਹੈ?
ਇਹਦੇ ਕੋਲੇ ਵੀ ਮਾਰਵਾੜੀ ਆ।
ਅੱਛਾ ਮਾਰਵਾੜੀ ਵੀ ਆ ਹੈ।
ਹਾਂ।
ਤੇ ਕਹਿੰਦੇ ਕਾਠੀ ਮਾਰਵਾੜੀ ਉੱਤੇ ਹੁਣ ਪਾਈ ਆ ਹੈ, ਉਹ ਜਿਵੇਂ ਉਹਦਾ ਜੱਸ ਬਾਜਵਾ ਦਾ ਗਾਣਾ ਚੱਲਦਾ।
ਹਾਂ ਹਾਂ ਬਾਈ।
ਤੇ ਫਿਰ ਜਿਵੇਂ ਪਿੰਡ ਦੇ ਵਿੱਚ ਆਪਾਂ ਪਹਿਲਾਂ ਵੀ ਗੱਲ ਤੋਰੀ ਆ ਵੀ ਆਂਢੀ ਗੁਆਂਢੀ ਗੱਲਾਂ ਕਰਦੇ ਸੀਗੇ, ਤੇ ਉਦੋਂ ਫਿਰ ਕਿਵੇਂ ਜੇ ਲੱਗਦੀ ਉਹਨਾਂ ਦੇ ਗੱਲਾਂ, ਮਤਲਬ ਵੀ ਕੀ ਸੋਚਦਾ ਕੀ ਹੁੰਦਾ ਸੀ ਉਦੋਂ?
ਬਸ ਕੁਛ ਨਹੀਂ, ਮਹਾਂ ਵੀ ਕਰਕੇ ਦਿਖਾਵਾਂ ਵੀ ਦੇਖਾਂ ਵੀ ਗੱਲ ਕਿਹੋ ਜਿਹੀ ਬਣਦੀ ਆ।
ਹਾਂ ਵੀ ਅੱਗੇ ਜਾ ਕੇ। ਤੇ ਹੁਣ ਤਾਂ ਮੈਂ ਕਹਿੰਦਾ ਵੀ ਮਹਾਰਾਜ ਨੇ ਰੰਗ ਵੀ ਲਾਏ ਨੇ, ਹੁਣ ਫਿਰ ਘੋੜਿਆਂ ਵਾਲੇ ਵੱਜਦੇ ਹੋਣਗੇ ਪਿੰਡ ਦੇ ਵਿੱਚ ਹੈ, ਵੀ ਘੋੜੇ ਰੱਖੇ ਹੋਏ ਨੇ ਜੱਸ ਹੋਣਿਆਂ ਕੋਲੇ।
ਹਾਂ ਹਾਂ। ਜਮਾਂ। ਹਾਂ ਹਾਂ ਬਾਈ। ਹਾਂ ਬਾਈ।
ਤੇ ਵਧੀਆ ਯਾਰ, ਇਹ ਮੈਨੂੰ ਲੱਗਦਾ ਮੇਰੀ ਹਮ ਉਮਰ ਜੀ ਹੈ, ਕੋਈ ਜ਼ਿਆਦਾ ਮੈਥੋਂ ਵੱਡੇ ਨਹੀਂ, ਜ਼ਿਆਦਾ ਮੈਥੋਂ ਛੋਟੇ ਨਹੀਂ, ਵੱਧ ਤੋਂ ਵੱਧ ਦੋ ਦੋ ਸਾਲ ਮੈਥੋਂ ਤੋਂ ਵੱਡਾ ਹੋਊਗਾ, ਤੇ ਮੇਰੀ ਉਮਰ ਜੀ ਦੇ ਮੁੰਡੇ ਯਾਰ, ਤੇ ਸ਼ੌਂਕ ਪਾਲਿਆ ਹੋਇਆ। ਤੇ ਇਸ ਉਮਰ ਦੇ ਵਿੱਚ ਜਿਹੜੇ ਬੰਦੇ ਨੂੰ ਸ਼ੌਂਕ ਲੱਗ ਗਿਆ ਉਹ ਫਿਰ ਉਮਰ ਤੱਕ ਜਾਂਦਾ। ਜਿਵੇਂ ਜੱਸ ਨੇ ਦੱਸਿਆ ਵੀ ਇਹਦੇ ਬਾਪੂ ਜੀ ਨੂੰ ਸ਼ੌਂਕ ਸੀਗਾ ਤੇ ਇਹਦੇ ਬਾਪੂ ਜੀ ਲੈ ਕੇ ਆਏ ਦੋ ਹਜ਼ਾਰ ਸੱਤ ਦਾ, ਮੈਨੂੰ ਲੱਗਦਾ ਇਹਦਾ ਜਨਮ ਹੋ ਸੱਤ ਅੱਠ ਦਾ, ਠੀਕ ਹੈ, ਸੱਤ ਅੱਠ ਦਾ ਜਨਮ ਹੈ।
ਹਾਂਜੀ, ਸੱਤ ਦਾ ਹੀ ਹੈ।
ਇਸ ਤੋਂ ਪਹਿਲਾਂ ਉਹਨਾਂ ਨੇ ਵੇਚਤੇ ਸੀ ਤੇ ਹੁਣ ਦੁਬਾਰਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਬਹੁਤ ਜ਼ਿਆਦਾ ਸੋਹਣਾ ਮੱਝਾਂ ਵੀ ਰੱਖੀਆਂ ਹੋਈਆਂ ਨੇ, ਗਾਵਾਂ ਵੀ, ਤੇ ਯਾਰ ਤੂੰ ਕਬੂਤਰ ਕਬਾਤਰ ਵੀ ਰੱਖੀ ਬੈਠਾ ਨਾਲ ਹਨਾ,
ਹਾਂ ਹਾਂ ਜੀ। ਹਾਂ ਹਾਂ, ਕਬੂਤਰ, ਮੁਰਗੇ, ਕੁੱਤੇ, ਸਾਰਾ ਕੁਛ ਹੀ ਹੈ।
ਸਾਰਾ ਕੁਝ ਹੀ ਹੈ।
ਹਾਂ।
ਇਹ ਉਹ ਵੀ ਸ਼ੌਂਕ ਅਲੱਗ ਹੀ ਹੈ।
ਹਾਂ, ਉਹ ਵੀ ਬਾਈ।
ਠੀਕ ਹੈ, ਉਹ ਕਿੱਥੋਂ ਲੈ ਕੇ ਇੱਕ ਤੇਰੇ ਕੋਲ ਮੈਂ ਦੇਖਿਆ ਉਹ ਡਾਬਰਮੈਨ ਖੜਾ ਤੇਰੇ ਕੋਲ।
ਉਹ ਰਿਸ਼ਤੇਦਾਰੀ ਚ ਹੀ ਲਿਆਂਦਾ ਸੀਗਾ ਆਪਣੇ।
ਠੀਕ ਹੈ, ਉਹ ਕਿਹੜੀ ਬਲੱਡ ਲਾਈਨ ਕਿਹੜੀ ਹੈ ਉਹਦੀ?
ਹਾਂਜੀ। ਆਪਣਾ ਜਿਹੜਾ ਮੂਸੇ ਵਾਲੇ ਕੋਲੇ ਕੁੱਤਾ, ਉਹਦਾ ਬੱਚਾ।
ਅੱਛਾ, ਮੂਸੇ ਵਾਲੇ ਦੇ ਕੋਲੇ ਜਿਹੜਾ ਜਾਨਵਰ ਹੈ ਉਹਦਾ ਅੱਗੇ ਬੱਚਾ ਹੈਗਾ।
ਹਾਂ ਹਾਂ। ਹਾਂ ਬਾਈ। ਹਾਂ ਹਾਂ ਬਾਈ।
ਤੇ ਮੈਂ ਕਹਿਣਾ ਫਿਰ ਬਲੱਡ ਲਾਈਨ ਵੀ ਵਧੀਆ ਘਰੋਂ ਆਈ ਹੈਗੀ ਹੈ ਬਾਈ ਕੋਲੋਂ। ਤੇ ਝੋਟੇ ਕੋਲੇ, ਉਹਦੇ ਕੋਲੇ ਜਾਨਵਰ ਵੀ ਝੋਟੀ ਸੀਗੇ ਸਾਰੇ, ਜਿੰਨੇ ਉਹਦੇ ਕੋਲੇ ਜਾਨਵਰ ਸੀਗੇ ਕੁੱਤੇ ਬਿੱਲੇ ਹਨਾ, ਸਾਰੇ ਵਧੀਆ ਰੱਖੇ ਨੇ ਉਹਨੇ ਵੀ ਜਿੰਨਾ ਚਿਰ ਰਿਹਾ ਹੈਗਾ।
ਹਾਂਜੀ।
ਤੇ ਹੁਣ ਇਹਦਾ ਵੀ ਇਹੀ ਕੰਮ ਆ ਪਤੰਦਰ ਦਾ, ਵਧੀਆ ਜਾਨਵਰ ਸ਼ੌਂਕ ਨਾਲ ਰੱਖੀ ਬੈਠਾ। ਮੈਂ ਦੇਖ ਕੇ ਆਇਆ ਘਰੇ ਬੱਕਰੀਆਂ ਬੱਕਰੀਆਂ ਨਾਲ ਹੋਰ ਸਾਰੇ ਮੁਰਗੀਆਂ ਮਰਗੀਆਂ ਦਾ ਸ਼ੌਂਕ ਆ। ਮੈਂ ਪਹਿਲਾਂ ਦੱਸਿਆ ਨਾ ਵੀ ਸ਼ੌਂਕ ਦੀ ਕੋਈ ਕੀਮਤ ਨਹੀਂ, ਨਾ ਇਹ ਮਤਲਬ ਘਟੇ ਜਿਹਨੂੰ ਲੱਗ ਗਿਆ, ਉਹ ਵੱਧਦਾ ਹੀ ਆ।
ਹਾਂਜੀ,
ਉਹ ਹੋ ਸਕਦਾ ਕੋਈ ਬੰਦੇ ਨੂੰ ਪੈਸੇ ਪਾਸੋਂ ਤੰਗੀ ਹੋਵੇ, ਕੋਈ ਮਜਬੂਰੀ ਹੋਵੇ,
ਸਹੀ ਗੱਲ ਹੈ ਬਾਈ।
ਹਾਂਜੀ, ਪੂਰੂ ਹੀ ਪੂਰੂਗਾ, ਭਾਵੇਂ ਟਾਈਮ ਲੱਗ ਜੇ।
ਪਰ ਉਹ ਬੰਦਾ ਸ਼ੌਂਕ ਪੂਰੂਗਾ ਜ਼ਰੂਰ ਜਦੋਂ ਉਹਦੇ ਕੋਲ ਹਾਂ ਟਾਈਮ ਲੱਗ ਜੇ, ਉਹ ਸ਼ੌਂਕ ਪੂਰਦਾ।
ਹਾਂ ਹਾਂ ਬਾਈ।
ਤੇ ਜਸ ਫਿਰ ਜਿਵੇਂ ਹੁਣ ਆਹ ਤੇਰੇ ਕੋਲ ਕਾਲੀ ਘੋੜੀ ਖੜੀ ਹੈ, ਥੋੜੀ ਅੜਬ ਵੀ ਹੈ ਹਨਾ, ਤੇ ਫਿਰ ਇਹਦੇ 'ਚ ਸਵਾਰੀ ਫਿਰ ਔਖੀ ਵੀ ਉਹਨੂੰ, ਸੱਟਾਂ ਹੁੱਟਾਂ ਖਾਧੀਆਂ ਕਦੇ?
ਹਾਂ ਹਾਂ ਬਾਈ, ਹੈਗਾ ਬਾਈ ਆਪਣੇ ਕੋਲੇ ਸਵਾਰ ਇਹ।
ਅੱਛਾ ਮੇਜਰ ਹੈ, ਠੀਕ ਆ।
ਹਾਂ ਹਾਂ ਬਾਈ,
ਮੇਜਰ ਨੇ ਵੀ ਸੱਟਾਂ ਹੁੱਟਾਂ ਕਹਿੰਦੇ ਬਹੁਤ ਖਾਧੀਆਂ।
ਬਥੇਰੀਆਂ ਖਾਧੀਆਂ ਬਾਈ, ਬਥੇਰੇ ਬਾਈ ਡਿੱਗ ਪਏ ਬਸ।
ਠੀਕ ਹੈ। ਅੱਛਾ, ਵੀ ਚੱਲੀ ਜਾਂਦਾ ਕੰਮ ਹੈ।
ਹਾਂ, ਡਿੱਗ ਡਿੱਗ ਹੀ ਸਵਾਰ ਹੁੰਦੇ ਆ ਬਸ।
ਡਿੱਗ ਡਿੱਗ ਹੀ ਸਵਾਰ ਹੁੰਦੇ ਆ।
ਠੀਕ ਹੈ। ਤੇ ਜਿਵੇਂ ਹੁਣ ਵੀ ਮੰਨ ਲਾ ਤੇਰੇ ਕੋਲ ਦੋ ਘੋੜੀਆਂ ਨੇਗੇ, ਜਦੋਂ ਖੇਤ ਖੂਤ ਲੈ ਕੇ ਆਉਣੇ ਹੋ ਫਿਰ ਮਤਲਬ ਯਾਰਾਂ ਦੋਸਤਾਂ ਨੂੰ ਲਾ ਦਿੰਦੇ ਹੋ ਫੋਨ ਨਾਲ?
ਹਾਂ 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 ਬਾਈ, ਸਾਰੇ ਹੁੰਦੇ ਨੇ ਨਾਲ,
ਸਾਰੇ ਇਕੱਠੇ ਹੋ ਕੇ ਆ ਜਾਂਦੇ ਆ,
ਹਾਂ,
ਇਕੱਠੇ ਹੁੰਦੇ ਆ ਬਾਈ।
ਵਧੀਆ ਨਾਲ ਟਾਈਮ ਪਾਸ ਹੋ ਜਾਂਦਾ, ਨਾਲੇ ਸਵਾਰੀ ਹੋ ਜਾਂਦੀ ਹੈ।
ਸਹੀ ਗੱਲ ਆ, ਘਰੇ ਬੰਦੇ ਦਾ ਸਮਾਂ ਵੀ ਨਹੀਂ ਲੱਗਦਾ।
ਹਾਂ ਹਾਂ ਬਾਈ।
ਹੂੰ।
ਤੇ ਇਹ ਬਹੁਤ ਸੋਹਣਾ। ਤੇ ਇਹਦੀ ਖੁਰਾਕ ਦਾ ਦੱਸ ਹੁਣ ਮੈਨੂੰ, ਡਿਟੇਲ ਦੇ ਵਿੱਚ ਗੱਲ ਕਰਦੇ ਆ, ਚਲੋ ਨਾਰਮਲ ਗੱਲਾਂ ਆਪਣੀਆਂ ਹੋ ਗਈਆਂ, ਵੀ ਖੁਰਾਕ ਕਿਵੇਂ ਪਾਉਣੇ ਹੋ, ਕਿੰਨੀ ਪਾਉਣੇ ਹੋ, ਕਿਹੜੇ ਕਿਹੜੇ ਟਾਈਮ ਪਾਉਣੇ ਹੋ ਤੇ ਕੀ ਪਾਉਣੇ ਹੋ?
ਖੁਰਾਕ ਇੱਕ ਤਾਂ ਵੀਰੇ ਹੁਣ ਜਿਵੇਂ ਆਪਾਂ ਸੁਬਾਹ ਉੱਠਦੇ ਆਂਗੇ, ਸੁਬਾਹ ਪਾ ਦਿੰਦੇ ਇਹਨਾਂ ਨੂੰ ਦਾਣਾ।
ਹੂੰ, ਠੀਕ ਹੈ।
ਉਹ ਤੋਂ ਬਾਅਦ ਐ ਮੰਨ ਕੇ ਚੱਲੋ ਗਿਆਰਾਂ ਦਸ ਗਿਆਰਾਂ ਵਜੇ ਵਾਂਗੂ ਉਦੋਂ ਮੂੰਗਫਲੀ ਦਾ ਨੀਰਾ ਪਾ ਦਿੰਦੇ ਆਂਗੇ ਇਹਨਾਂ ਨੂੰ।
ਹਾਂਜੀ, ਠੀਕ ਹੈ।
ਤੇ ਉਸ ਤੋਂ ਬਾਅਦ ਜਿਵੇਂ ਇੱਕ ਵਜੇ ਵਾਂਗੂ, ਜਿਵੇਂ ਮੈਸਾਂ ਦੀ ਜਦੋਂ ਸੰਨੀ ਹੁੰਦੀ ਹੁੰਦੀ ਆ, ਉਦੋਂ ਇਹਨਾਂ ਨੂੰ ਪਾ ਦਿੰਦੇ ਆ ਦਾਣਾ।
ਹਾਂਜੀ, ਠੀਕ ਹੈ।
ਤੇ ਉਦੋਂ ਬਾਅਦ ਫਿਰ ਚਾਰ ਵਜੇ ਪਾ ਦਿੰਦੇ ਆ, ਫਿਰ ਸ਼ਾਮ ਨੂੰ ਜਮਾਂ ਛੇ ਵਜੇ ਜਦੋਂ ਮਤਲਬ ਕਿ ਜਮਾਂ ਪੈਣ ਨੂੰ ਹਨੇਰਾ ਹੋ ਜਾਂਦਾ, ਹਾਂ ਹਾਂ, ਉਦੋਂ ਪਾ ਦਿੰਦੇ ਆ ਬਾਈ।
ਜਮਾ ਸੌਣ ਦਾ ਟਾਈਮ ਹੋ ਜਾਂਦਾ।
ਤੇ ਇੱਕ ਰਾਤ ਨੇ ਮਤਲਬ ਕਿ ਤੇਲ ਪਾ ਦਿੰਦੇ ਆਂਗੇ ਸੌ ਗ੍ਰਾਮ।
ਠੀਕ ਹੈ। ਹਾਂ, ਠੀਕ ਹੈ।
ਹਾਂ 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 ਬਾਈ।
ਉਹ ਜ਼ਰੂਰੀ ਹੈ। ਉਹ ਕਾਹਦੇ ਵਾਸਤੇ ਪਾਉਣੇ ਫਿਰ?
ਇੱਕ ਤਾਂ ਬਈ ਘੋੜੀ ਦੇ ਊਂ ਆਪਣੇ ਜਿਵੇਂ ਉੱਪਰ ਲਿਸ਼ਕਣ ਜੀ ਆ ਜਾਂਦੀ ਹੁੰਦੀ ਆ ਹਨਾ, ਤੇ ਇੱਕ ਅੰਦਰੋਂ ਵੀ ਮਤਲਬ ਕਿ ਵੀ ਉਹ ਚਾਹੀਦਾ ਨਹੀਂ ਰੁੱਖਾ ਹੋ ਜਾਂਦਾ, ਜਿਵੇਂ ਨਹੀਂ ਬੰਨ ਦੀ ਸ਼ਿਕਾਇਤ ਆ ਜਾਂਦੀ ਘੋੜੀਆਂ ਨੂੰ, ਉਹਦੇ ਨਾਲ ਉਹ ਨਹੀਂ ਆਉਂਦੀ
ਹਾਂ, ਸਾਫ਼ ਰਹਿੰਦੀ ਹੈ ਘੋੜੀ। ਹਾਂਜੀ,
ਖੁਸ਼ਕ
ਬਈ।
ਵੀ ਜਿਹੜੀ ਖੁਰਾਕ ਪਾਉਂਦੇ ਹੋ ਵੀ ਉਹ ਸਹੀ ਪ੍ਰੋਪਰ ਵੀ ਮਤਲਬ ਨਿਕਲ ਜਾਂਦੀ ਆ, ਉਹ ਕੋਈ ਦਿੱਕਤ ਨਹੀਂ ਆਉਂਦੀ।
ਹਾਂ ਹਾਂ ਬਾਈ, ਹਾਂ ਹਾਂ ਬਾਈ।
ਠੀਕ ਹੈ। ਤੇ ਇਹ ਵੀ ਬਹੁਤ ਸੋਹਣੀ ਜਾਣਕਾਰੀ ਹੈਗੀ।
ਹਾਂ,
ਤੇ ਬਾਕੀ ਜਿਵੇਂ ਹੁਣ ਵਿੱਚ ਬੰਦੇ ਫੀਡ ਫੂਡ ਵੀ ਕਰਾਉਂਦੇ ਨੇ ਤਿਆਰ ਹਨਾ?
ਫੀਡ ਬਈ ਊਂ ਅ- ਆਪਾਂ ਵੀ ਕਰਾਉਂਦੇ ਰਹੇ ਆਂਗੇ।
ਹਾਂ,
ਆਪਣੇ ਨਾਲ ਘੋੜੀ ਦੇ ਨਾ ਪੈਰ 'ਚ ਫੀਡ ਕਾਰਨ ਹੀ ਉਹ ਹੋ ਗਿਆ ਸੀ, ਜਾਂ ਤਾਂ ਮਾੜਾ ਜਿਹਾ ਮਤਲਬ ਕਿ ਕਣਕ ਕੁਣਕ ਵੱਧ ਪੈ ਗਈ, ਉਹਦੇ ਵਾਂਗੂ ਰੇਸ਼ੇ ਵਾਂਗੂ ਉਹ ਆ ਗਿਆ ਸੀ।
ਅਸਲ ਦਿੱਕਤ ਆਈ ਪਈ ਹੈ। ਠੀਕ ਹੈ।
ਹੁਣ ਆਸ਼ਾ ਫੀਡ ਪਾਉਣੇ ਆਗੇ।
ਅਸ਼ਵ
ਹਾਂ, ਉਹਦੇ ਨਾਲ ਪੂਰਾ ਵਧੀਆ ਰਿਜ਼ਲਟ ਆਇਆ ਗਾ।
ਉਹਨਾਂ ਰਿਜ਼ਲਟ ਵਧੀਆ।
ਹਾਂ, ਉਹਦੇ ਨਾਲ ਪੈਰ ਹਟ ਗਿਆ ਸੀਗਾ।
ਠੀਕ ਹੈ।
ਤੇ ਆ ਥੋੜੇ ਦਿਨ ਹੋ ਗਏ ਅਸੀਂ ਮੁੱਕ ਗਈ ਸੀਗੀ, ਲਿਆਉਣ ਦੀ ਘਾਲ ਹੋ ਗਈ ਸੀਗੀ, ਵਿਆਹ 'ਚ ਸੀ, ਉਹਦੇ ਕਾਰਨ ਹੁਣ ਫਿਰ ਫਿਰ ਪੈਰ ਉਹ ਹੋ ਰਿਹਾ।
ਹੂੰ, ਠੀਕ ਹੈ। ਨਾਲ ਖਰਾਬ ਹੋਇਆ ਪਿਆ ਹੈਗਾ।
ਹਾਂ ਹਾਂ ਜੀ।
ਤੇ ਇਹ ਮੈਨੂੰ ਲੱਗਦਾ ਬਹੁਤ ਵਧੀਆ ਜਾਣਕਾਰੀ ਹੈ ਵੀ ਜਿਹੜੀ ਆਮ ਆਪਾਂ ਫੀਡ ਤਿਆਰ ਕਰਾਉਣੇ ਆ ਵੀ ਉਹਦੇ 'ਚ ਕੋਈ ਨਾ ਕੋਈ ਕਮੀ ਪੇਸ਼ੀ ਰਹਿ ਜਾਂਦੀ ਆ ਆਪਣੀ,
ਹਾਂ ਹਾਂ।
ਰਹਿ ਜਾਂਦੀ ਹੈ।
ਹਾਂਜੀ ਹਾਂਜੀ।
ਹਨਾ, ਕਿਉਂਕਿ ਆਪਾਂ ਨੂੰ ਜਾਣਕਾਰੀ ਵੀ ਹਲੇ
ਕਿਉਂ ਆਸ਼ਬ 'ਚ ਨਾ ਜਿਵੇਂ ਚੂਰਨ ਚਾਰਨ ਸਾਰਾ ਕੁਝ ਮਿੱਠਾ A to Z ਸਾਰਾ ਕੁਝ ਹੀ ਆ ਉਹਦੇ 'ਚ, ਸਾਰਾ ਕੁਝ ਹੀ ਆ, ਹਾਂਜੀ।
ਹਾਂ ਵੀ ਉਹਦੇ 'ਚ ਦਵਾਈਆਂ ਵੀ ਨਾਲ ਨਾਲ ਮਟੀਰੀਅਲ ਪ੍ਰੋਡਕਟ ਵਗੈਰਾ ਪਾਏ ਹੋਏ ਨੇ।
ਹਾਂ, ਜਦੋਂ ਆਪ ਬਣਾਉਣੇ ਆਪਾਂ ਖੇਚਲਾ ਤੋਂ ਚੱਲ ਜਾਂਦੇ ਥੋੜੀ, ਬਾਹਲਾ ਸਮਾਨ ਇਕੱਠਾ ਕਰਨਾ ਪੈਂਦਾ ਹੈ।
ਹਾਂਜੀ, ਇਹ ਵੀ ਗੱਲ ਹੈਗੀ ਆ, ਸਹੀ ਗੱਲ ਆ,
ਉਹ 'ਚ ਸਾਰਾ ਕੁਝ ਹੀ ਇਕੱਠਾ ਹੋਇਆ।
ਕੁਛ ਬਣਿਆ ਬਣਾਇਆ ਬਸ।
ਬਣਿਆ ਬਣਾਇਆ ਆਉਂਦਾ ਗਾ।
ਹਾਂਜੀ
ਤੇ ਫਿਰ ਇਹਨਾਂ ਦੀ ਜਿਵੇਂ ਸਫਾਈ ਦੀ ਗੱਲ ਕਰ ਲੈਂਦੇ ਹਾਂ ਹੁਣ ਹਨਾ, ਜਿਵੇਂ ਹੁਣ ਤਾਂ ਚਲੋ ਆਪਣੀ ਠੰਡ ਆ ਗਈ, ਆਪਾਂ ਠੰਡ ਚੱਲੀ ਜਾਂਦੀ ਹੈ ਹੁਣ, ਚਲੋ ਧੁੱਪੇ ਬੈਠੇ ਆਪਾਂ, ਜਿਵੇਂ ਗਰਮੀਆਂ ਦੇ ਵਿੱਚ ਮਤਲਬ ਕਿੰਨੇ ਕੁ ਵਾਰੀ ਨਵਾ ਦਿੰਦੇ ਸੀ ਇਹਨਾਂ ਨੂੰ ਤੇ ਕਿਵੇਂ ਸਫਾਈ ਕਿਵੇਂ ਰੱਖਦੇ ਜੀ?
ਹਾਂਜੀ ਹਾਂਜੀ ਹਾਂਜੀ। ਗਰਮੀਆਂ 'ਚ ਜਿਵੇਂ ਆਪਾਂ ਹੁਣ ਪਾਣੀ ਊਂ ਤਾਂ ਇਹਨਾਂ ਦੇ ਫੁਹਾਰੇ ਲਾਏ ਹੋਏ ਨੇ, ਤੇ ਜਿਵੇਂ ਹੁਣ ਆਪਣਾ ਪਾਣੀ ਬਦਲਦੇ ਹੁੰਦੇ ਇਹਨਾਂ ਦੇ 'ਚ ਚਾਰ, ਜਿਵੇਂ ਤਿੰਨ ਚ ਤਿੰਨ ਚਾਰ ਵਾਰੀ ਬਦਲਿਆ ਜਾਂਦਾ ਹੈਗਾ।
ਹਾਂਜੀ, ਠੀਕ ਹੈ। ਹਾਂਜੀ,
ਉਦੋਂ ਇਹਨਾਂ ਤੇ ਮਤਲਬ ਕਿ ਮੋਟਰ ਨਾਲ ਪਾਣੀ ਪਾ ਦਿੰਦੇ ਆ, ਤੇ ਹਫ਼ਤੇ ਬਾਅਦ ਜਿਵੇਂ ਐਤਵਾਰ ਆਉਂਦਾ ਗਾ, ਐਤਵਾਰ ਨੂੰ ਚੰਗੀ ਤਰ੍ਹਾਂ ਨਵਾ ਦਿੰਦੇ ਆ।
ਮੋਟਰ ਨਾਲ ਉਹਨੂੰ ਚੰਗੀ ਤਰ੍ਹਾਂ। ਠੀਕ ਹੈ।
ਹਾਂ,
ਤੇ ਉਹ ਕਿਵੇਂ ਸਾਫ ਸਫਾਈ ਕਿਵੇਂ ਕਰਦੇ ਹੋ? ਕਰਨ ਮੈਨੂੰ ਇਹਨਾਂ ਦੀ ਕੋਈ ਅਲੱਗ ਤੋਂ ਦਵਾਈ ਦਵਾਈ ਆਉਂਦੀ ਹੈਗੀ ਕਿੱਦਾਂ?
ਨਹੀਂ, ਜਿਵੇਂ ਦਹੀਂ ਲੱਸੀ ਦੇਸੀ ਤਰੀਕੇ ਨਾਲ ਉਹਨਾਂ ਨੂੰ।
ਅਸਾ ਦੇਸੀ ਤਰੀਕਿਆਂ ਨਾਲ ਹੀ ਉਹਦੇ ਨਾਲ ਸਾਫ ਸਫਾਈ ਵਧੀਆ ਰਹਿੰਦੀ ਹੈ।
ਹਾਂ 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 ਬਈ।
ਤੇ ਖਰਖਰਾ ਫਿਰ ਕਿੰਨੇ ਵਾਰੀ ਮਾਰ ਦਿੰਦੇ ਹੋ ਦਿਨ ਵਿੱਚ?
ਖਰਖਰਾ ਜਿਵੇਂ ਤੜਕੇ ਮਾਰ ਦੇਣਾ ਜਾਂ ਹੱਥ ਨਹੀਂ।
ਹੱਥ ਨੇ ਹਨਾ।
ਹਾਂ, ਤੜਕੇ।
ਤੇ ਮਤਲਬ ਉਹਦੇ ਉਹ ਚੀਜ਼ਾਂ ਜ਼ਰੂਰੀ ਵੀ ਨੇ।
ਹਾਂ ਜੀ, ਉਹਨਾਂ
ਜ਼ਰੂਰੀ ਹੈ, ਮੋਹ ਪੈਂਦਾ ਜਾਨਵਰ ਦਾ, ਟਾਈਮ ਦੇਣਾ ਪੈਂਦਾ ਇਹਨਾਂ ਨੂੰ, ਫਿਰ ਇਹ ਆਪਣੀ ਉਹ ਕਰਦੇ ਆ।
ਹਾਂ, ਟਾਈਮ ਦੇਣਾ ਪੈਂਦਾ, ਫਿਰ ਆਪਣੇ ਕਿੰਨੀ ਨੂੰ ਹੁੰਦੇ ਆ ਥੋੜਾ ਜਿਹਾ, ਕਿਉਂਕਿ ਵਿੱਚ ਘੋੜੀਆਂ ਮੈਂ ਦੇਖੀਆਂ ਨੇ ਅੜਬ ਅੜਬ ਘੋੜੀਆਂ, ਘੋੜੇ ਜਿਹੜੇ ਮਤਲਬ ਕਿਸੇ ਬੰਦੇ ਤੋਂ ਠੀਕ ਹੀ ਨਹੀਂ ਸੀ ਆਏ, ਉਹ ਚੰਗੇ ਬੰਦਿਆਂ ਕੋਲੇ ਜਾ ਕੇ ਜਮੀ ਯਾਰ ਸਾਊ ਬਣ ਜਾਂਦੇ।
ਆਈ ਸੀ, ਆਪਾਂ ਘੋੜੀ ਲੈਤੀ ਨੇ, ਆਹ ਮੁੰਡੇ ਨੇ ਲੈਤੀ ਆ ਬੁਰਜ ਢਲਵਾਂ ਤੋਂ।
ਹਾਂ,
ਉਹ ਹੱਥ ਨਹੀਂ ਲਵਾਉਂਦੀ ਸੀ ਜਮਾਂ ਵੀ, ਮਤਲਬ ਕਿ ਜੇ ਹੱਥ ਲਾਉਣ ਨੂੰ ਲਗਾਮ ਫੜਨ ਨੂੰ ਜਾਂਦੀ ਸੀ, ਮੂਹਰਲੀ ਲੱਤ ਮਾਰਦੀ ਸੀ ਜਾਂ ਮਗਰਲੀ ਲੱਤ ਮਾਰਦੀ ਸੀ।
ਅੱਛਾ,
ਇਹਦੇ ਕੋਲ ਆਈ ਨੂੰ ਹਜੇ ਮਹੀਨਾ ਹੀ ਮੰਗੂ ਪੈਂਤੀ ਕੁ ਦਿਨ ਹੋ ਗਏ ਇਹਦੇ ਕੋਲ ਆਈ ਨੂੰ।
ਠੀਕ ਹੈ,
ਤੇ ਉਹ ਘੋੜੀ ਪਹਿਲਾਂ ਇਹਦਾ ਹੱਥ ਵੀ ਨੀ ਲਵਾਉਂਦੀ ਸੀ, ਹੁਣ ਚਾਹੀਦੀ ਉਹਦੀਆਂ ਲੱਤਾਂ ਫੜੀ ਆ।
ਅੱਛਾ ਅੱਛਾ, ਠੀਕ ਹੈ।
ਹਾਂ, ਇੰਨੀ ਹੋ ਆ ਗਈ। ਜੇ ਉੱਤੇ ਬਾਈ ਨਾ ਫਿਰ ਇੰਨੀ ਗਰਮ ਆ ਗਈ ਕਿ ਐ ਨਹੀਂ ਹੈਗਾ ਵੀ ਕੋਈ ਲੰਡੂ ਐ ਫੜ ਲੂ ਕੋਈ।
ਇਹ ਮਤਲਬ ਫੜ ਲੂਗਾ ਵੀ ਆਮ ਬੰਦਾ ਨਹੀਂ ਚਲਾ ਸਕਦਾ।
ਹਾਂ ਹਾਂ
ਤੇ ਆਪਣੀ ਵੀ ਕਾਲੀ ਘੋੜੀ ਅੜਬਾ ਤੇ ਉਹ ਵਿਚਾਰੀ ਸੀਲ ਆ ਹਨਾ ਦੂਜੀ।
ਹਾਂ, ਉਹ ਸੀਲ ਹੈ ਬਾਈ।
ਠੀਕ, ਉਹਦਾ ਇਹਨਾਂ ਦੋਨਾਂ ਦਾ ਨਾਂ ਦੱਸ ਪਹਿਲਾਂ ਤਾਂ।
ਇਹਦਾ ਤਾਂ ਨਾਮ ਜੁਗਣੀ ਆ ਤੇ ਉਹਦਾ ਨਾਮ ਨੀਲੀ ਹੈਗਾ ਬਈ।
ਠੀਕ ਹੈ। ਅੱਛਾ, ਉਹਦਾ ਨਾਂ ਨੀਲੀ ਆ, ਇਹਦਾ ਨਾਂ ਜੁਗਣੀ ਆ।
ਹਾਂ, ਤੇ ਉਹ ਹਾਂ, ਉਹ ਛੋਟੀ ਦਾ ਨਾਮ ਬਰਕਤ ਆ।
ਠੀਕ, ਇਹਦਾ ਨਾਂ ਨਾਂ ਕਿਹਨੇ ਰੱਖੇ ਹੋਏ ਨੇ ਇਹਨਾਂ ਦੇ?
ਇਹਨਾਂ ਦਾ ਮੈਂ ਹੀ ਰੱਖਿਆ ਹੋਇਆ ਤਿੰਨਾਂ ਦਾ।
ਅੱਛਾ, ਤਿੰਨਾਂ ਦਾ ਤੂੰ ਹੀ ਰੱਖਿਆ ਹੈਗਾ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਤੇਰਾ ਬਾਪੂ ਫਿਰ ਕਿੰਨਾ ਕੁ ਰੱਖਦਾ ਸ਼ੌਂਕ? ਉਹ ਮਤਲਬ ਕਰਦਾ ਰਹਿੰਦਾ ਉਹ ਸਰਚ, ਮੈਂ ਕਹਿਣਾ ਮੋਬਾਈਲਾਂ ਤੇ ਵੀ ਸਾਰਾ ਦਿਨ ਬੈਠਾ।
ਪੂਰਾ ਫੁੱਲ ਆ। ਹਾਂ ਹਾਂ, ਪੂਰਾ ਫੁੱਲ ਫੁੱਲ
ਠੀਕ ਹੈ,
ਪੂਰਾ ਸ਼ੌਂਕ ਆ ਚਾਚੇ ਨੂੰ।
ਪੂਰਾ ਫੁੱਲ।
ਪੂਰਾ ਫੁੱਲ ਸ਼ੌਂਕ ਆ ਹਨਾ। ਤੇ ਮੈਨੂੰ ਬਾਈ ਇਹਨਾਂ ਇਹਨਾਂ ਦੀ ਮਤਲਬ ਪਿਓ ਪੁੱਤਾਂ ਦੀ ਨਾ ਉਮਰ ਵੀ ਨਹੀਂ ਕੁਛ ਜ਼ਿਆਦਾ ਲੱਗਦੀ। ਮੈਂ ਤੁਸੀਂ ਆ ਕਲਿੱਪਾਂ ਚੱਲੀ ਜਾਂਦੇ, ਤੁਸੀਂ ਦੇਖੋ ਇਹਦੇ ਡੈਡੀ ਵੀ ਇਹਦੇ ਵਰਗੀ ਲੱਗਦਾ, ਕੋਈ ਜ਼ਿਆਦਾ ਉਮਰ ਜੀ ਨਹੀਂ ਲੱਗਦੀ ਵੀ ਇਹ ਮਤਲਬ ਵੀ ਜਵਾਨ ਜੀ ਹਲੇ ਬੰਦਾ, ਤੇ ਉਹਨੂੰ ਸ਼ੌਂਕ ਵੀ ਵਧੀਆ ਯਾਰ।
ਹਾਂ ਜੀ, ਹਾਂ ਹਾਂ ਜੀ,
ਜਿਵੇਂ ਜੱਸ ਨੇ ਦੱਸਿਆ ਵੀ ਦੋ ਹਜ਼ਾਰ ਸੱਤ ਦੇ ਵਿੱਚ ਵੇਚ ਕੇ ਵੀ ਦੁਬਾਰਾ ਉਹਨੇ ਕਰਿਆ ਸ਼ੌਂਕ ਪੂਰਾ। ਜਿਵੇਂ ਪਹਿਲਾਂ ਗੱਲ ਕਰੀਏ ਨਾ ਵੀ ਬੰਦਾ ਚਾਹੇ ਥੋੜਾ ਸਮਾਂ ਪਾ ਕੇ ਲੱਗ ਜੇ
ਹਾਂਜੀ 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 ਹਾਂਜੀ,
ਸਮਾਂ ਲੱਗ ਜੇ ਪਰ ਸ਼ੌਂਕ ਪੂਰਾ ਜ਼ਰੂਰ
ਹਾਂ ਹਾਂ ਜੀ,
ਸ਼ੌ ਜਿਹਨੂੰ ਲੱਗਿਆ ਹੈ।
ਜਿਹਨੂੰ ਲੱਗਿਆ।
ਤੇ ਹੁਣ ਇਹਨਾਂ ਨੇ ਲਿਆਂਦੀਆਂ ਨੇ ਘੋੜੀਆਂ, ਸਵਾਰੀ ਪੂਰੀ ਕਰਦੇ ਆ ਵਧੀਆ ਯਾਰ। ਮੈਂ ਨਾਲ ਹੀ ਆਇਆ ਇਹਨਾਂ ਦੇ ਮੋਟਰਸਾਈਕਲ ਤੇ ਹੌਲੀ ਹੌਲੀ ਤੇ ਲਈ ਆਉਂਦੇ ਸੀ ਪਤੰਦਰ, ਜੀ ਲੱਗਦਾ ਬਾਈ ਦੇਖ ਕੇ, ਕਿਉਂਕਿ ਜਦੋਂ ਆਮ ਬੰਦੇ ਕੋਲੋਂ ਜੱਸ ਲੰਘਦੇ ਆ ਨਾ, ਜਿਹੜਾ ਮਤਲਬ ਆਮ ਬੰਦਾ ਜਿਹਦੇ ਕੋਲ ਇਨਸਾਨ ਕੋਲੇ ਹੈ ਨਹੀਂ, ਉਹਨੂੰ ਦੇਖ ਕੇ ਐ ਹੁੰਦਾ ਯਾਰ ਵੀ ਕਾਸ਼ ਮੈਂ ਵੀ ਸਵਾਰੀ ਕਰਾਂ।
ਹਾਂ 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 ਬਾਈ,
ਇਹ ਇਹ ਮਤਲਬ ਜੈਨੂਅਨ ਮੇਰਾ ਆਪਦਾ ਵੀ ਰਿਐਕਸ਼ਨ ਲਾ ਲਓ, ਕੁਝ ਵੀ ਲਾ ਲਓ, ਜਾਂ ਮੇਰੀ ਜਿਹੜੀ ਭਾਵਨਾ ਅੰਦਰ ਦੀ, ਜਦੋਂ ਕਿਸੇ ਨੂੰ ਦੇਖਦੇ ਵੀ ਯਾਰ ਘੋੜੀ ਲਈ ਜਾਂਦਾ, ਚਾਹੇ ਕੋਈ ਡਿਫੈਂਡਰ ਵਾਲਾ ਲੰਘ ਜੇ, ਚਾਹੇ ਕੋਈ ਫੋਰਚੂਨਰ ਵਾਲਾ ਲੰਘ ਜੇ, ਚਾਹੇ ਕੋਈ ਮਰਜ਼ੀ
ਹਰੇਕ ਚੱਕਦਾ ਬਾਈ।
ਗੱਡੀ ਦਾ ਨਹੀਂ ਹੁੰਦਾ ਜਿੰਨਾ ਘੋੜੀ ਦਾ ਚਾਅ ਹੁੰਦਾ ਕਿਤੇ ਮੈਂ ਬਹਿ ਕੇ ਸਵਾਰੀ ਕਰਾਂ।
ਲੰਘ ਜੇ।
ਅਗਲਾ ਰੋਕਦਾ ਵੀ ਹੈ ਕਿ ਸਾਨੂੰ ਸਵਾਰੀ ਕਰਾ ਬਈ।
ਹਾਂ, ਮਤਲਬ ਸਵਾਰੀ ਕਰਾ, ਇਹ ਮਤਲਬ ਜਾਨਵਰ ਸੋਹਣਾ ਹੀ ਬੜਾ ਲੱਗਦਾ।
ਸੋਹਣਾ
ਹਾਂ ਹਾਂ,
ਹੁਣ ਤੁਸੀਂ ਰੋਡ ਦੇ ਉੱਤੇ ਕੱਢ ਲਓ, ਇੱਕ ਪਾਸੇ ਗੱਡੀਆਂ ਖੜਾ ਦਿਓ, ਉਹਨਾਂ ਨੂੰ ਅੱਜ ਕੱਲ੍ਹ ਆਮ ਹੋਈਆਂ ਪਈਆਂ ਨੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ।
ਨਾਮ
ਜਿਹੜੀ ਇਹ ਚੀਜ਼ ਹੈ, ਇਹ ਇਹ ਬਸ ਜਿਹੜਾ ਬੰਦਾ ਜਾਂਦਾ ਅਗਲਾ ਦੇਖਦਾ
ਇਹ ਤਾਂ ਕਰਮ ਵਾਲੇ ਘਰ ਜਾਂਦੇ ਆ ਬਾਈ ਜਿੱਥੇ ਜਾਂਦੇ।
ਸਹੀ।
ਵੀ ਯਾਰ ਕਿਆ ਬਾਤ ਹੈ, ਵੀ ਬੰਦਾ ਵੀਡੀਓ ਵੀ ਬਣਾ ਬਣਾ ਲੰਘਦੇ ਹੈਗੇ।
ਹਾਂ ਹਾਂ ਬਾਈ।
ਤੇ ਮੇਲੇ ਮੂਲਿਆਂ ਤੇ ਲੈ ਕੇ ਗਏ ਹੋ ਕਦੇ?
ਨਹੀਂ, ਆਪਾਂ ਤਾਂ ਨਹੀਂ ਲੈ ਕੇ ਊਂ ਮੇਲੇ ਆਪਾਂ ਦੇਖੀ ਜਾਂਦੇ ਹੈਗੇ।
ਹਾਂ,
ਪਹਿਲਾਂ ਲੈ ਕੇ ਜਾਂਦੇ ਰਹੇ ਹਾਂ, ਜਿਵੇਂ ਦੋ ਹਜ਼ਾਰ ਅਠਾਰਾਂ ਤੋਂ ਜਦੋਂ ਘੋੜੀ ਲੈ ਲਈ ਸੀ, ਉਦੋਂ ਬਾਅਦ ਲੈ ਕੇ ਜਾਂਦੇ ਰਹੇ ਹਾਂ। ਘੋੜੀਆਂ ਨੌਕਰੀਆਂ ਹੁੰਦੀਆਂ ਸੀਗੀਆਂ ਘਰੇ, ਫੇਰ ਹਟ ਛੱਡਤਾ ਸੀ।
ਠੀਕ ਹੈ, ਫਿਰ ਹਟ ਗਏ।
ਹਾਂ,
ਤੈਨੂੰ ਤੈਨੂੰ ਸੋਹਣਾ, ਤੇਰੇ ਆਪਦੀ ਪਰਸਨਲ ਗੱਲ ਕਰ ਲੈਂਦੇ ਆ, ਤੈਨੂੰ ਸੋਹਣਾ ਘੋੜਾ ਕਿਹੜਾ ਲੱਗਦਾ ਅੱਜ ਕੱਲ੍ਹ, ਜਿਵੇਂ ਬਹੁਤ ਸਾਰੇ ਫੇਮਸ ਚੱਲੀ ਜਾਂਦੇ ਆ?
ਅੱਜ ਕੱਲ੍ਹ ਮੈਂ ਤਾਂ ਦੋ ਆ, ਇੱਕ ਤਾਂ ਜਿਵੇਂ ਹੋ ਗਿਆ ਉਹਨਾਂ ਦਾ ਦਿਲਬਾਗ ਹੋ ਗਿਆ, ਇੱਕ ਜਿਹੜਾ ਰਣੀਆਂ ਵਾਲਾ ਹੋ ਗਿਆ ਆਪਣਾ, ਉਹ ਦੂਜਾ ਪੰਜਾਬ ਸ਼ਿੰਗਾਰ ਹੋ ਗਿਆ ਬਾਬੇ ਵਾਲਾ, ਦੋਨੇ ਬਸ।
ਹਾਂਜੀ, ਠੀਕ, ਪੰਜਾਬ ਸਿੰਗਾਰ। ਠੀਕ ਹੈ, ਦਿਲਬਾਗ ਤੇ ਪੰਜਾਬ ਸਿੰਗਾਰ।
ਹਾਂ ਹਾਂ
ਤੇ ਦਿਲਬਾਗ ਦੇ ਉੱਤੇ ਤਾਂ ਮੈਂ ਸੁਣਿਆ ਵੀ ਬਲੈਂਕ ਚੈੱਕ ਵੀ ਲੱਗਿਆ ਹੋਇਆ ਹਨਾ, ਤੇ ਬਹੁਤ ਸੋਹਣਾ।
ਹਾਂ ਹਾਂ ਜੀ, ਹਾਂਜੀ। ਲਿਵਿੰਗ ਲੈਜੈਂਡ ਦਾ ਉਹਨੂੰ ਅਵਾਰਡ ਵੀ ਬਣਿਆ ਹੋਇਆ ਮਿਲਿਆ ਹੋਇਆ ਹੈਗਾ।
ਅੱਛਾ, ਠੀਕ ਹੈ।
ਤੇ ਬਹੁਤ ਸੋਹਣਾ ਯਾਰ। ਤੇ ਇਹ ਨਾ ਬਾਈ ਜਿਹੜੇ ਘੋੜਿਆਂ ਦੇ ਨਾਲ ਹੀ ਆ ਨਾ, ਤੁਸੀਂ ਸਰਚ ਜ਼ਰੂਰ ਕਰਕੇ ਦੇਖਿਓ, ਜਿਹੜੇ ਨਵੇਂ ਭਰਾ ਨੇਗੇ ਆਪਣੇ, ਵੈਸੇ ਤਾਂ ਪੰਜਾਬ ਸਰਕਾਰ ਨੂੰ ਕੌਣ ਨਹੀਂ ਜਾਣਦਾ,
ਹਾਂ
ਕੌਣ ਨਹੀਂ
ਉਹਦਾ ਨਾਮ ਥੋੜਾ ਜਿਹਾ ਹੁਣ ਜ਼ਿਆਦਾ ਬਣ ਗਿਆ।
ਹਾਂ ਬਾਈ।
ਜ਼ਿਆਦੇ
ਠੀਕ ਆ, ਮੈਨੂੰ ਲੱਗਦਾ ਵੀ ਜਿਹੜੇ ਮਤਲਬ ਹਾਰਸ ਲਵਰ ਹੈ ਨਹੀਂਗੇ ਉਹ ਵੀ ਜਾਣਦੇ ਆ। ਦੇਖੋ ਜਿਹੜੇ ਤਾਂ ਪਸੰਦ ਕਰਦੇ ਆ ਉਹ ਤਾਂ ਜਾਣਦੇ ਹੀ ਜਾਣਦੇ ਆ ਘੋੜਿਆਂ, ਜਿਵੇਂ ਆ ਜੱਸ ਬੈਠਾ ਹੁਣ ਇਹਨੂੰ ਤਾਂ ਪਤਾ, ਜਿਹੜੇ ਬੰਦਿਆਂ ਨੇ ਕਦੇ ਘੋੜਿਆਂ ਨੂੰ ਦੇਖੀ ਨਹੀਂ, ਜਿਹੜੇ ਫੋਨ ਤੇ ਮਤਲਬ ਜਿਨ੍ਹਾਂ ਨੇ ਘੋੜਿਆਂ ਤੇ ਕਦੇ ਸਰਚ ਵੀ ਨਹੀਂ ਕਰੀ, ਉਹ ਬੰਦਿਆਂ ਨੂੰ ਵੀ ਪਤਾ ਵੀ ਬਾਬੇ ਖੇੜੀ ਵਾਲੇ ਕੋਲੇ ਆ ਪੰਜਾਬ ਸ਼ਿੰਗਾਰ।
ਹਾਂ ਹਾਂ ਬਾਈ।
ਤੇ ਬਾਬਾ ਹੁਣੀ ਬਿਮਾਰ ਹੋ ਕੇ ਹਟਿਆ ਤੇ ਇੱਕ ਸ਼ੋਅ ਦੇ ਉੱਤੇ ਬਾਬੇ ਦੇ ਘੋੜੇ ਨੂੰ ਮੈਨੂੰ ਲੱਗਦਾ ਬਾਹਰ ਕੱਢਿਆ ਗਿਆ ਵੀ ਉਹ ਅੱਠਵੇਂ ਨੰਬਰ ਤੇ, ਪਰ ਯਾਰ ਅੱਠਵੇਂ ਨੰਬਰ ਵਾਲਾ ਉਹ ਹੈ ਨਹੀਂਗਾ ਘੋੜਾ,
ਹਾਂ ਹਾਂ ਬਾਈ। ਹਾਂ ਹਾਂ ਬਾਈ, ਉਹ ਮਾੜੀ ਗੱਲ
ਹੈ ਨਹੀਂ ਬਾਈ, ਧੱਕਾ ਕਰਿਆ ਉਹ।
ਹੈ ਨਹੀਂ ਬਾਈ, ਪੂਰਾ ਫੁੱਲ ਧੱਕਾ।
ਉਹ ਧੱਕਾ ਗਾ। ਪਰ ਮੇਲੇ 'ਚ ਜਿੱਤਿਆ ਕੋਈ ਹੋਰ ਘੋੜਾ ਸੀ, ਪਰ ਜਿਹੜਾ ਮੇਲਾ ਲਈ ਫਿਰਦਾ ਸੀ ਉਹ ਬਾਬਾ ਲਈ ਫਿਰਦਾ
ਪਰ ਬਾਈ।
ਮੇਲਾ ਲੁੱਟ ਕੇ ਬਾਬਾ ਲੈ
ਸੀ।
ਹਾਂ ਹਾਂ ਬਾਈ।
ਗਿਆ ਨਾ ਸਾਰਾ।
ਮੇਲਾ ਲੁੱਟ ਕੇ ਬਾਬਾ ਲੈ ਕੇ ਗਿਆ ਤੇ ਬਈ ਹਾਰ ਕੇ ਵੀ ਜਿੱਤ ਕੇ ਆਇਆ ਬਾਬਾ ਉੱਥੋਂ।
ਹਾਂ ਹਾਂ ਬਾਈ। ਹਾਂ ਹਾਂ ਬਾਈ, ਐਂਟਰੀ ਚੈੱਕ ਕਰਨੀ ਸੀ ਉਸ ਦੀ ਘੋੜੇ ਦੀ।
ਤੇ ਐਂਟਰੀ ਵੀ ਜ਼ਬਰਦਸਤ ਸੀਗੀ। ਤੇ ਜਦੋਂ ਉੱਥੋਂ ਗਏ ਨੇ ਨਾ, ਲੋਕ ਇਹੀ ਕਹੇ ਗਏ ਆ ਵੀ ਧੱਕਾ ਹੋਇਆ ਧੱਕਾ ਹੋਇਆ, ਕਿਸੇ ਮਾਈ ਦੇ ਪੁੱਤ ਨੇ ਇਹ ਨਹੀਂ ਕਿਹਾ ਵੀ ਘੋੜਾ ਇਹ ਹਾਰ ਗਿਆ,
ਹਾਂ ਹਾਂ। ਹਾਂ ਹਾਂ।
ਜਿੱਤ ਨੂੰ ਹਾਰ ਜ਼ਿਆਦੇ ਬੋਲਦੀ ਆ,
ਕਿਉਂਕਿ ਉਹ ਬਈ ਹਾਂ ਜਿੱਤ ਨਾਲੋਂ ਜਿਹਦੀ ਉੱਚੀ ਹਾਰ ਬੋਲਦੀ ਉਹ ਗੱਲਬਾਤ ਆ, ਮੂਸੇ ਵਾਲੇ ਦੇ ਬੋਲ ਨੇਗੇ ਇਹ।
ਹਾਂ ਹਾਂ ਬਾਈ।
ਗਾਣੇ ਵੀ ਇਹ ਬੋਲਦੀ ਆ।
ਤੇ ਪਰ ਬਾਬਾ ਤੂੰ ਦਿਲਾਂ ਦੇ ਵਿੱਚ ਵਸਦਾ ਤੇ ਤੇਰਾ ਘੋੜਾ ਵੀ ਦਿਲਾਂ ਦੇ ਵਿੱਚ ਵਸਦਾ, ਨਾ ਤਾਂ ਕਦੇ ਉਹ ਹਾਰੇ ਨਾ ਕਦੇ ਆਪਾਂ ਹਾਰਨ ਦਈਏ।
ਹਾਂ
ਲੋਕਾਂ ਦੀ ਨਿਗਾਹ ਦੇ ਵਿੱਚ ਬਾਬਾ ਮੋਗੇ ਸ਼ੋਅ ਤੋਂ ਤੇਰੇ ਹੀ ਘੋੜਾ ਜਿੱਤਿਆਗਾ ਤੇ ਤੇਰੇ ਹੀ ਜਿੱਤੂਗਾ, ਕਿਉਂਕਿ ਆਮ ਗੱਲ ਨਹੀਂ ਹੈਗੀ।
ਹਾਂ ਹਾਂ।
ਉਹਦਾ ਘੋੜੇ ਦਾ ਨਾਮ ਬਹੁਤ ਆ ਬਾਈ, ਮੈਨੂੰ ਲੱਗਦਾ ਕਰੋੜਾਂ ਰੁਪਏ ਲੱਗ ਗਏ ਤੇ ਬਾਬਾ ਵੇਚਣ ਨੂੰ ਤਿਆਰ ਨਹੀਂ, ਉਹਦਾ ਮੋਹ ਪ੍ਰੇਮੀ ਇੰਨਾ ਤੇ ਧਿਆਨ ਉਹਦਾ ਪੁੱਤਾਂ ਨਾਲੋਂ ਵੱਧ ਕੇ ਰੱਖਦਾਗਾ। ਤੇ ਬਾਬਾ ਜੀ ਬੇਫਿਕਰ ਰਹੋ, ਕੋਈ ਕਿਸੇ ਤੋਂ ਆਪਾਂ ਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਹੁਣ ਇੱਕ ਬੰਦਾ ਲੈ ਕੇ ਗਿਆ ਸੀਗਾ, ਸਾਹਨ ਲੈ ਕੇ ਗਿਆ ਸੀਗਾ, ਉਹ ਇੱਕ ਮੇਲੇ ਦੇ ਉੱਤੇ ਤਾਂ ਅੱਠਵੇਂ ਨੰਬਰ ਤੇ ਆਈ ਸੀ ਸ਼ਾਇਦ, ਹਨਾ?
ਹਾਂ ਹਾਂ ਬਾਈ, ਆਪਣੇ ਪਿੰਡ ਆਪ।
ਹਾਂ ਆ ਅਕਲੀਏ ਤੋਂ ਹੀ ਆ।
ਹਾਂ ਹਾਂ ਬਾਈ।
ਇੱਕ ਮੇਲੇ 'ਚ ਤਾਂ ਅੱਠਵੇਂ ਨੰਬਰ ਤੇ ਸੀ, ਉਹੀ ਜੱਜ ਸੀਗਾ ਉੱਥੇ, ਤੇ ਉਹੀ ਜੱਜ ਕਿਸੇ ਹੋਰ ਮੇਲੇ ਤੇ ਸੀਗਾ, ਉਹ ਕਹਿੰਦਾ ਕਹਿੰਦਾ ਇਹ ਤਾਂ ਬਰੀਡ 'ਚ ਨਹੀਂ ਹੈਗਾ, ਕਹਿੰਦਾ ਇਹ ਗਲਤ ਹੈ, ਉੱਥੋਂ ਕੱਢਤਾ।
ਹਾਂ ਬਾਈ, ਉਥੋਂ ਕੱਢਤਾ ਕਹਿੰਦੇ ਬਰੀਡ 'ਚ ਨਹੀਂ ਹੈਗਾ ਕਹਿੰਦੇ।
ਤੇ ਉਹੀ ਬੰਦੇ ਨੇ ਉੱਥੇ ਉਹਨੂੰ ਅੱਠਵੇਂ ਸਥਾਨ ਤੇ ਦਿੱਤਾ ਸੀਗਾ। ਤੇ ਇਹ ਮਤਲਬ ਕੀ ਸਮਝਾਂਗੇ, ਇਹ ਪੈਸੇ ਲੈ ਕੇ ਵਿਕਣ ਵਾਲਾ ਕੰਮ ਹੀ ਹੋ ਜਾਂਦਾ।
ਹਾਂ,
ਤੇ ਹੋਰ ਜੱਸ ਫਿਰ ਜਿਵੇਂ ਘੋੜਿਆਂ ਦੇ ਹੁਣ ਜਿਵੇਂ ਬਿਮਾਰੀ ਪੂਰੀ ਦੀ, ਜਿਵੇਂ ਮੱਝਾਂ ਨੂੰ ਜਿਵੇਂ ਬੁਖਾਰ ਚੜਦਾ, ਇਹਨਾਂ ਨੂੰ ਕੀ ਦਿੱਕਤ ਆਉਂਦੀ ਹੈ?
ਇਹਨਾਂ ਦੇ ਬਸ ਮੇਨ ਤਾਂ ਦਰਦ ਦੀ ਹੁੰਦਾ ਗਾ, ਤੇ ਇੱਕ ਇਹਨਾਂ ਨੂੰ ਨਾ ਆਪਣਾ ਸਰਾਂ ਹੁੰਦੀ ਹੁੰਦੀ ਹੈ, ਉਹਦੇ ਟੀਕੇ ਲੱਗਦੇ ਹੁੰਦੇ ਨੇ।
ਠੀਕ ਹੈ, ਹਾਂ ਠੀਕ ਹੈ,
ਆਪਣੇ ਜਦੋਂ ਦੀ ਉਹ ਘੋੜੀ ਨਾ ਹੋਈ ਆ, ਉਹ ਘਟਨਾ ਵਾਪਰੀ ਆ, ਉਦੋਂ ਬਾਅਦ ਆਪਾਂ ਨਹੀਂ, ਮਤਲਬ ਕਿ ਉਹ ਸਾਲ ਵਾਸਤੇ ਲੱਗਦੇ ਹੁੰਦੇ ਨੇ।
ਅੱਛਾ ਠੀਕ ਹੈ।
ਹਾਂ, ਸਾਲ ਬਾਅਦ ਲੱਗਦੇ ਹੁੰਦੇ ਨੇ ਉਹ, ਜੂਨ ਜੂਨ ਜੁਲਾਈ।
ਉਹ ਮਤਲਬ ਜਿਵੇਂ ਬੱਚੇ ਨੂੰ ਕਹਿੰਦੇ ਹੁੰਦੇ ਆ ਵੀ ਉਹ ਬੂੰਦਾਂ ਪਿਆਉਂਦੇ ਆ ਹਨਾ ਪੋਲੀਓ ਦੀਆਂ, ਉਸੇ ਹਾਂ ਜਿਵੇਂ ਉਹ ਕਹਿੰਦੇ ਟੈਟਨਸ ਦਾ ਟੀਕਾ ਲੱਗਦਾ ਆਪਣੇ ਹਨਾ, ਤੇ ਉਹ ਸੇਮ ਗੱਲਬਾਤ ਹੀ ਆ ਵੀ ਸਾਲ ਬਾਅਦ ਲਵਾਉਣਾ ਜ਼ਰੂਰੀ ਆ।
ਹਾਂ ਹਾਂ, ਉਹ ਕੰਮ ਹੁੰਦਾ, ਉਹ ਆਪਾਂ ਨਹੀਂ ਕਦੇ ਉਹ ਕਰਨ ਦਿੱਤਾ, ਉਹ ਸਾਰੀਆਂ ਘੋੜੀਆਂ ਲੱਗ ਜਾਂਦੀਆਂ। ਹਾਂ ਬਾਈ। ਹਾਂਜੀ।
ਤੇ ਜਿਹੜੇ ਵੀਰ ਭਰਾ ਨਵੇਂ ਘੋੜੀਆਂ ਲੈ ਕੇ ਆ ਜਾਂ ਕੋਈ ਬਸ਼ੇਰੀ ਲੈ ਕੇ ਆ, ਜਿਹੜੇ ਧਿਆਨ ਚ ਕਰ ਲਿਓ, ਡਾਕਟਰ ਨਾਲ ਲਿੰਕ ਬਣਾ ਕੇ ਰੱਖੋ ਜਿਹੜਾ ਤੁਹਾਡੇ ਕੋਈ ਨੇੜੇ ਤੇੜੇ ਸੌ ਪੰਜਾਹ ਕਿਲੋਮੀਟਰ ਦੇ ਏਰੀਏ 'ਚ ਹੈਗਾ ਗਾ ਬੰਦਾ, ਕਿਉਂਕਿ ਘੋੜਿਆਂ ਦੇ ਡਾਕਟਰ ਬਹੁਤ ਘੱਟ ਨੇ, ਜਾਣਕਾਰ ਬੰਦੇ ਬਹੁਤ ਘੱਟ ਨੇ, ਜਿਹਨੂੰ ਜਾਣਕਾਰੀ ਹੈ ਨਹੀਂ ਗੀ ਉਹਦੇ ਨਾਲ ਤਾਂ ਪੰਗਾ ਨਾ ਹੀ ਲਿਓ, ਕਿਉਂਕਿ ਜਾਨਵਰ ਫਿਰ ਖਰਾਬ ਹੋ ਗਿਆ ਇੱਕ
ਖਰਾਬ ਹੋ
ਹਾਂ ਹਾਂ ਬਾਈ।
ਵਾਰੀ, ਇਸ ਤੋਂ ਬਾਅਦ ਠੀਕ ਨਹੀਂ ਆਉਂਦਾ। ਬਾਕੀ ਇਹ ਕੋਈ ਮੁਰਗੀ ਦਾ ਹੈ ਨਹੀਂ ਕਿ ਵੀ ਮਰ ਜੂਗੀ ਵੀ ਦੁਬਾਰਾ ਉਹ ਕਰ ਲਾਂਗੇ, ਲੱਖਾਂ ਦੇ ਜਾਨਵਰ ਹੁੰਦੇ ਨੇਗੇ ਤੇ ਨੁਕਸਾਨ ਵੀ ਵੱਡਾ ਹੋ ਜਾਂਦਾ, ਉਸ ਤੋਂ ਬਾਅਦ ਬੰਦੇ ਦਾ ਸ਼ੌਂਕ ਵੀ ਮਰ ਜਾਂਦਾ।
ਹਾਂਜੀ।
ਠੀਕ ਹੈ। ਤੇ ਦਰਦ ਦੀ ਪ੍ਰੋਬਲਮ ਆਪਣੇ ਤਾਂ ਨਹੀਂ ਆਈ ਜਾ ਸਕਦੇ ਇਦਾਂ ਦੀ ਕੋਈ?
ਆਪਣੇ ਬਈ ਕਦੇ ਜਿਵੇਂ ਹਨਾ, ਜਿਵੇਂ ਦਾਣੇ 'ਚ ਹੀ ਹੋ ਜਾਂਦਾ, ਜਿਵੇਂ ਕੋਈ ਗੁੱਲਾ ਸੁੱਕਾ ਪੈ ਗਿਆ ਜਾਂ ਮਿੱਟੀ ਖਾ ਗਏ, ਬਸ ਉਹਦੇ ਨਾਲ ਆ ਜਾਂਦੀ ਹੈ ਕਦੇ, ਵੀ ਛੇਤੀ ਨਹੀਂ ਆਈ ਆਪਣੇ ਹਨਾ ਪਹਿਲਾਂ।
ਹਾਂ ਉਹਦੇ ਨਾਲ ਆ ਜਾਂਦੀ ਆ, ਛੇਤੀ ਨਹੀਂ ਆਈ। ਤੇ ਜਿਹੜੇ ਕਬੂਤਰ ਕਵਾਤਰ ਰੱਖੀ ਬੈਠਾ ਕਰੇ, ਉਹ ਕਿੱਥੋਂ ਲੈ ਕੇ ਆਇਆ?
ਕਬੂਤਰ ਤਾਂ ਆਪਣੇ ਪਿੰਡੋਂ ਹੀ ਲੈਤੇ ਸੀਗੇ ਆਪਾਂ।
ਅੱਛਾ, ਪਿੰਡੋਂ ਹੀ ਲੈ ਲਏ।
ਹਾਂਜੀ।
ਤੇ ਮਤਲਬ ਵੀ ਪੂਰਾ ਜਦੋਂ ਘਰੇ ਕੋਈ ਬੰਦਾ, ਜਿਵੇਂ ਮੈਂ ਬੜਿਆ ਯਾਰ, ਮੇਰਾ ਤਾਂ ਪੂਰਾ ਜੀ ਲੱਗਿਆ, ਜਿਵੇਂ ਬੱਕਰੀਆਂ ਬੱਕਰੀਆਂ ਹਨਾ, ਨਾਲ ਬਰਬਰੀ ਬੀਟਲ, ਨਾਲ ਮੁਰਗੀਆਂ ਰੱਖੀ ਬੈਠਾ, ਇੱਕ ਕੁੱਤਾ ਰੱਖੀ ਬੈਠਾ ਡਾਬਰਮੈਨ, ਨਾਲ ਕਬੂਤਰ, ਘੋੜੀਆਂ, ਮੱਝਾਂ, ਗਾਵਾਂ, ਮਤਲਬ ਪੂਰਾ ਯਾਰ ਵੀ ਸਰਦ- ਸਰਦਾਰਾਂ ਦਾ ਘਰ ਲੱਗਦਾ।
ਹਾਂ ਹਾਂ ਬਾਈ, ਪੂਰਾ। ਹਾਂ ਹਾਂ ਬਾਈ। ਹਾਂ
ਤੇ ਉਹ ਕਹਿੰਦੇ ਹੁੰਦੇ ਵੀ ਕਹਿੰਦੇ ਸਰਦਾਰ ਤਾਂ ਉਹ ਆ ਜਿਹਨੂੰ ਪੱਚੀ ਕਿੱਲੇ ਆਉਂਦੇ ਆ, ਜਿਹਨੂੰ ਸੌ ਕਿੱਲਾ ਆਉਂਦਾ, ਉਹ ਸਰਦਾਰ ਥੋੜੀ ਹੈ ਯਾਰ। ਸਰਦਾਰੀ ਤਾਂ ਇਹਨਾਂ ਕੋਲੇ ਆ। ਕੁੱਲ ਜਾਨਵਰ ਹੈ, ਘਰ ਦਾ ਦੁੱਧ ਪੀਂਦੇ ਆ, ਘਰ ਦੀ ਖੁਰਾਕ ਖਾਂਦੇ ਆ, ਠੀਕ ਆ, ਸਾਰਾ ਕੁਝ ਪੱਲੇ ਆ, ਘੋੜੀਆਂ ਇਹ ਲਈ ਬੈਠੇ ਆ। ਤੇ ਜਦੋਂ ਖੇਤ ਆਉਣੇ ਇਹਨਾਂ ਦਾ ਖੇਤ ਦਾ ਮਤਲਬ ਮਾਹੌਲ ਵੀ ਇੱਥੇ ਵਧੀਆ ਹੈਗਾ ਸਾਰੇ।
ਹਾਂ
ਤੇ ਸਰਦਾਰੀ ਇਹਨੂੰ ਕਹਿੰਦੇ ਆ। ਆਪਣੇ ਲੋਕਾਂ ਨੂੰ ਤਾਂ ਸਰਦਾਰੀ ਦਾ ਮਤਲਬ ਹੀ ਨਹੀਂ ਪਤਾ ਹੈਗਾ। ਸ਼ੌਂਕ ਇਹਨਾਂ ਨੇ ਪਾਲੇ ਹੋਏ ਨੇ। ਸ਼ੌਂਕ ਉਹ ਥੋੜੀ ਆ ਵੀ ਤੁਸੀਂ ਵੀ ਇੱਥੇ ਕੋਈ ਲੈ ਕੇ ਥੋੜਾ ਜਿਹਾ ਇੱਥੇ ਬੁਲਟ ਇੱਥੇ ਗੇੜੇ ਕੱਢੀ ਜਾਓ।
ਹਾਂ,
ਸ਼ੌਂਕ ਇਹਨਾਂ ਚੀਜ਼ਾਂ ਦੇ ਸ਼ੌਂਕ ਨੇਗੇ ਜਿਨ੍ਹਾਂ ਦਾ ਮਤਲਬ ਪਤਾ ਲੱਗਦਾ ਵੀ ਯਾਰ ਵੀ ਹਾਂ ਹਾਂ ਸਰਦਾਰੀ ਕੰਮ ਦੀ ਹੈ ਇਹ
ਸਰਦਾਰੀ ਕੰਮ ਦੀ ਹੈ ਬਾਈ, ਲੋਕਾਂ ਤੋਂ ਛੱਡ ਕੇ। ਚਿੱਟੇ ਪਾ ਕੇ ਸਰਦਾਰੀ ਥੋੜੀ ਹੁੰਦੀ ਹੈ, ਕੰਮ ਵਾਲਾ ਬੰਦਾ ਸਰਦਾਰ ਹੁੰਦਾ ਜਿਹੜਾ ਕੰਮ ਕਰਦਾ,
ਜਿਹੜਾ ਕੰਮ ਕਰ। ਬਾਕੀ ਆਪਣੇ ਪੰਜਾਬੀ ਲੋਕਾਂ ਦੀ ਆਦਤ ਹੀ ਹੈ ਯਾਰ, ਨਿੰਦਣਾ ਨਹੀਂ ਛੱਡਦੇ ਕਿਸੇ।
ਇਹੀ ਤਾਂ ਗੱਲ ਹੈ।
ਕੋਈ ਵੀ ਕੰਮ ਲਾ ਲਓ, ਹੁਣ ਤੁਸੀਂ ਘੋੜੇ ਰੱਖੀ ਬੈਠੇ ਤੁਹਾਨੂੰ ਨਿੰਦਦੇ ਹੋਣਗੇ, ਮੈਂ ਇੱਥੇ ਵੀਡੀਓ ਬਣਾ ਰਿਹਾ ਮੈਨੂੰ ਨਿੰਦਦੇ ਹੋਣਗੇ, ਪਰ ਨਿੰਦਦੇ ਉਹ ਲੋਕ ਨੇ ਜਿਨ੍ਹਾਂ ਨੂੰ ਆਪ ਨੂੰ
ਹਾਂ ਹਾਂ ਬਾਈ। ਹਾਂ ਹਾਂ ਬਾਈ।
ਜਿੰਨਾ ਤੋਂ ਕੁਛ ਆਪ ਨਹੀਂ ਹੁੰਦਾ।
ਆਪ ਨਹੀਂ ਹੁੰਦਾ। ਜਿਹੜੇ ਹੁਣ ਆਪਾਂ ਕੰਮ ਧੰਦੇ ਵਾਲੇ ਬੰਦੇ, ਆਪਣੇ ਕੋਲੇ ਕਦੋਂ ਟਾਈਮ ਆ ਬਈ ਕਿਸੇ ਨੂੰ ਨਿੰਦਣ ਦਾ, ਆਪਾਂ ਕਿਸੇ ਦੀ ਕਿਵੇਂ ਚੁਗਲੀ ਕਰ ਲਾਂਗੇ।
ਇਹ ਤਾਂ ਗੁਰਬਾਣੀ 'ਚ ਵੀ ਲਿਖਿਆ ਬਾਈ, ਨਿੰਦਿਆ ਚੁਗਲੀ ਤੋਂ ਪਰਹੇਜ਼ ਕਰਿਓ।
ਪਰਹੇਜ਼ ਕਰੋ, ਸਹੀ ਗੱਲ।
ਹਾਂ,
ਤੇ ਬਹੁਤ ਸੋਹਣਾ। ਤੇ ਬਾਕੀ ਆਪਣੇ ਗੁਰੂ ਸਾਹਿਬਾਨਾਂ ਨੇ ਜਿਹੜੇ ਘੋੜੇ ਨੇ, ਘੋੜੀਆਂ ਨੇ, ਇਹਨਾਂ ਨੂੰ ਜਨ ਭਾਈ ਕਿਹਾ ਹੋਇਆ ਹੈਗਾ ਵੀ ਇਹ ਜਾਨਵਰ ਦੀ ਕੈਟਾਗਰੀ 'ਚ ਨਹੀਂ ਆਉਂਦੇ, ਇਹ ਆਪਣੇ ਭਰਾ ਨੇ, ਠੀਕ ਹੈ, ਵੀ ਇਹ ਆਪਣੇ ਨਾਲ ਰਹੇ ਨੇ, ਜੰਗਾਂ ਵੇਲੇ ਵੀ ਮਰੇ ਨੇਗੇ ਘੋੜੇ, ਤੇ ਉਹ ਵੀ ਸ਼ਹੀਦ ਹੀ ਨੇ ਬਈ।
ਇਹਦਾ ਆਪਣੇ ਭਾਈ ਜਾਨ ਨੇ।
ਉਹ ਕੋਈ ਐ ਨਹੀਂ ਹੈਗਾ ਵੀ ਉਹ ਕੋਈ ਜਾਨਵਰ ਮਰ ਗਏ ਜਾਂ ਵੀ ਕੋਈ ਉਹ ਹੈ, ਉਹ ਵੀ ਸ਼ਹੀਦੀ ਦਾ ਦਰਜਾ ਉਹਨਾਂ ਨੂੰ ਮਿਲਿਆ ਹੋਇਆ ਹੈਗਾ।
ਹਾਂ ਹਾਂ
ਤੇ ਜਿੰਨੇ ਆਪਣੇ ਗੁਰੂ ਸਾਹਿਬਾਨ ਹੋਏ ਨੇ, ਸਾਰਿਆਂ ਨੇ ਸਵਾਰੀ ਕੀਤੀ ਹੈਗੀ ਤੇ ਇਹੀ ਨਾਲ ਰਹੇ ਨੇਗੇ ਉਹਨਾਂ ਦੇ, ਠੀਕ ਹੈ।
ਹਾਂ ਬਾਈ।
ਤੇ ਜੱਸ ਜੇ ਕੋਈ ਨਵਾਂ ਬੰਦਾ ਮੰਨ ਲਾ ਕੰਮ ਸ਼ੁਰੂ ਕਰਦਾ ਯਾਰ, ਮੰਨ ਲਓ ਤੁਹਾਨੂੰ ਹੁਣ ਹੋ ਗਏ ਪੰਜ ਸੱਤ ਸਾਲ ਹੋ ਗਏ, ਮੰਨ ਲਾ ਕੋਈ ਕਿਸੇ ਬੰਦੇ ਤੋਂ ਗਲਤੀ ਹੁੰਦੀ ਹੈ, ਤੁਹਾਡੇ ਤੋਂ ਕਿਹੜੀ ਗਲਤੀ ਹੋਈ ਸੀਗੀ ਜਿਹੜੀ ਤੂੰ ਸੋਚਦਾ ਵੀ ਉਹ ਬੰਦਾ ਗਲਤੀ ਨਾ ਕਰੇ?
ਹਾਂ ਹਾਂ ਬਾਈ। ਹਾਂ ਹਾਂ ਬਾਈ।
ਕਿਸੇ ਵੀ ਤਰ੍ਹਾਂ ਦੀ ਕੋਈ ਮੰਨ ਲਓ ਵੀ ਕਮੀ ਪੇਸ਼ੀ, ਸਾਂਭ ਸੰਭਾਲ 'ਚ ਦਿੱਕਤ ਲਾ ਲਓ ਹਨਾ, ਜਾਂ ਕੋਈ ਬ-
ਕਮੀ ਪੇਸ਼ੀ ਤਾਂ ਬਾਈ ਇਹੀ ਹੈ ਬਸ, ਇੱਕ ਤਾਂ ਮਤਲਬ ਕਿ ਤੂੜੀ ਹੁੰਦੀ ਹੈ ਜਿਵੇਂ, ਉਹ ਝਾਰ ਝੂਰ ਕੇ ਹੋਵੇ ਹਨਾ।
ਹਾਂ,
ਬਾਕੀ ਇਹਨਾਂ ਦੇ ਦਵਾਈ ਟਾਈਮ ਟੂ ਟਾਈਮ ਉਹ ਚੀਜ਼ ਹੁੰਦੀ ਹੈ ਜਿਵੇਂ, ਹਾਂ, ਘੋਲ ਨਾ ਕਰੇ ਕੋਈ ਚੀਜ਼ ਦੀ।
ਉਹ ਦੇਣੀ ਚਾਹੀਦੀ ਹੈ। ਠੀਕ ਹੈ।
ਹਾਂ, ਬਸ ਇਹੀ ਹੈ, ਤੇਲ ਤੂਲ ਦੀ ਜਾਵੇ, ਹੋਰ ਤਾਂ ਆਪਣੇ ਤੋਂ ਕੋਈ ਗਲਤੀ ਹੋਈ।
ਉਹ ਹਾਂ, ਉਹ ਮਤਲਬ ਵੀ ਉਹਨਾਂ ਵੀ ਕਬਜ਼ ਵਗੈਰਾ ਦੀ ਕੋਈ ਦਿੱਕਤ ਨਹੀਂ ਆਉਂਦੀ ਉਹਨਾਂ ਨੂੰ, ਬੰਨ ਪੈਣ ਦੀ ਕਹਿ ਦਿੰਦੇ ਆਪਾਂ।
ਹਾਂ ਹਾਂ ਬਾਈ। ਹਾਂ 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 ਬਾਈ।
ਬਾਕੀ ਇਹਨਾਂ ਨੂੰ ਸਮਾਂ ਜ਼ਰੂਰ ਦੇਣਾ ਚਾਹੀਦਾ,
ਹਾਂ,
ਸਮਾਂ ਦੇਵੇ ਬਾਕੀ
ਜਿੰਨਾ ਹੋ ਸਕੇ ਖੁੱਲ੍ਹਾ ਬਾਈ, ਜ਼ਰੂਰੀ ਹੈ।
ਜਿਹੜਾ ਸਭ ਤੋਂ ਅ, ਸੋਹਣੀ ਗੱਲ ਤੇਰੀ ਲੱਗੀ ਭਰਾਵਾ ਵੀ ਅ, ਘਰੇ ਲਿਆ ਕੇ ਜਾਨਵਰ ਪ- ਹਾਂ,
ਇਕੱਲੀ ਐ ਨਹੀਂ ਹੈਗਾ ਘੋੜੀ ਲਿਆ ਕੇ ਬੰਨ ਲਓ, ਉਹਨੂੰ ਸਮਾਂ ਦਿਓ ਜਿੰਨਾ ਹੋ ਸਕਦਾ ਵੱਧ ਤੋਂ ਵੱਧ।
ਇਹਨੂੰ ਸਮਾਂ ਦੇਣਾ।
ਵੱਧ ਤੋਂ ਵੱਧ।
ਕੰਮ ਕਰਕੇ ਜਦੋਂ ਵਿਹਲੇ ਤੁਸੀਂ ਉਹਨਾਂ ਨਾਲ ਰਹੋ,
ਬਾਕੀ ਇੱਕ ਤੋਰਾ ਫੇਰਾ ਰੱਖੇ, ਤੋਰੇ ਫੇਰੇ ਵਾਲੇ ਜਾਨਵਰ ਨੇਗੇ, ਘਰੇ ਨਹੀਂ, ਘਰੇ ਨਹੀਂ।
ਹਾਂ, ਠੀਕ ਹੈ, ਵੀ ਘਰੇ ਨਹੀਂ ਬੰਨ ਕੇ ਰੱਖਣੇ ਚਾਹੀਦੇ।
ਹਾਂ
ਬੰਨ ਕੇ ਨਹੀਂ ਰੱਖਣੇ। ਸਵੇਰੇ ਸ਼ਾਮ ਸਵਾਰੀ ਕਰੋ, ਤੋਰਾ ਫੇਰਾ ਕਰੋ, ਨਾਲ ਲੈ ਕੇ ਜਾਓ, ਖੇਤ ਆਉਂਦੇ ਸਵੇਰੇ ਸ਼ਾਮ ਨਾਲ ਲੈ ਕੇ ਆਓ,
ਹਾਂ, ਸਹੀ ਗੱਲ ਹੈ, ਨਾਲ ਲੈ ਕੇ ਆਓ ਤੇ ਫੇਰ ਮਤਲਬ ਆਪਣਾ ਵੀ ਜੀ ਲੱਗਦਾ,
ਹਾਂ
ਆਪਦਾ ਵੀ ਜੀ ਜਾਨਵਰ ਵੀ ਖੁਸ਼।
ਨਾਲੇ ਜਾਨਵਰ ਵੀ ਖੁਸ਼ ਰਹਿੰਦਾ, ਮਤਲਬ ਸਟ੍ਰੈਸ ਨਹੀਂ ਪੈਂਦਾ ਜਾਨਵਰ ਤੇ, ਕਿਉਂਕਿ ਅਹ, ਇੱਕ ਤਾਂ ਇਹ ਤੋਰੇ ਫੇਰੇ ਵਾਲਾ ਜਾਨਵਰ, ਜਿਵੇਂ ਪਹਿਲਾਂ ਗੱਲ ਕਰੀਏ, ਮੱਝ ਪਸ਼ੂ ਦਾ ਹੈ ਨਹੀਂ ਵੀ ਕੋਈ ਖੜਾ ਰਹੂਗਾ, ਮਾੜਾ ਮੋਟਾ ਗੇੜਾ
ਹੂੰ ਤੋਰੇ ਫੇਰੇ
ਹਾਂ ਹਾਂ
ਦਵਾ ਦਾਂਗੇ, ਠੀਕ ਹੈ। ਬਾਕੀ ਪਸੰਦ ਤੇ ਸ਼ੌਂਕ ਦਾ ਫਰਕ ਹੁੰਦਾਗਾ, ਜਿਵੇਂ ਆਪਣੇ ਬਹੁਤ ਸਾਰੇ ਭਰਾਵਾਂ ਨੇ ਪਹਿਲਾਂ ਵੀ ਕਹੀ ਹੋਈ ਹੈ ਇਹ ਗੱਲ, ਪਰ ਇਹ ਗੱਲ ਸੱਚੀ ਹੈ, ਜਿਹੜੇ ਬੰਦੇ ਨੂੰ ਪਸੰਦ ਆ ਗਈ ਚੀਜ਼ ਉਹਨੇ ਘਰੇ ਲਿਆ ਕੇ ਬੰਨ ਲਈ, ਉਹਦਾ ਸ਼ੌਂਕ ਮਤਲਬ ਪਸੰਦ ਉਹਦੀ ਖਤਮ ਹੋ ਗਈ।
ਖਤਮ ਹੋ ਗਈ,
ਜਿਹੜੇ ਬੰਦੇ ਨੂੰ ਸ਼ੌਂਕ ਹੈ, ਉਹ ਮਤਲਬ ਸ਼ੌਂਕ ਸ਼ੁਰੂ ਹੀ ਉਦੋਂ ਹੁੰਦਾ ਜਦੋਂ ਬੰਦਾ ਘਰੇ ਲਿਆ ਆਇਆ।
ਘਰੇ ਲਿਆਉਂਦਾ।
ਹਾਂ
ਇਹ ਤੋਂ ਪਹਿਲਾਂ ਤਾਂ ਉਹਦਾ ਅਰਮਾਨ ਹੁੰਦਾ ਵੀ ਯਾਰ ਮੈਂ ਲੈ ਕੇ ਆਵਾਂ, ਤੇ ਜਿਹੜਾ ਪਸੰਦ ਵਾਲਾ ਬੰਦਾ ਹੁੰਦਾ ਉਹਨੂੰ ਪਹਿਲੀ ਚੀਜ਼ ਪਸੰਦ ਆਈ ਹੁੰਦੀ, ਜਦੋਂ ਘਰੇ ਆ ਗਈ ਉਹ ਖਤਮ ਹੋ ਗਿਆ।
ਅਰਮਾਨ ਹੁੰਦਾ ਲੈ ਕੇ ਆਉਣੀ ਆ।
ਇਹ ਦੋਨਾਂ ਚੀਜ਼ਾਂ ਦੇ ਵਿੱਚ ਬਹੁਤ ਵੱਡਾ ਫਰਕ ਆ। ਜਿਹੜੇ ਬੰਦੇ ਨੂੰ ਸਮਝ ਆ ਜੇ ਵੀ ਘੋੜੀਆਂ ਦਾ ਸ਼ੌਂਕ ਕਿਹਨੂੰ ਕਹਿੰਦੇ ਆ, ਮੱਝਾਂ ਦਾ ਸ਼ੌਂਕ ਕਿਹਨੂੰ ਕਹਿੰਦੇ ਆ, ਬੱਕਰੀਆਂ ਦਾ ਸ਼ੌਂਕ ਕਿਹਨੂੰ ਕਹਿੰਦੇ ਆ। ਇਹ ਸ਼ੌਂਕ ਜਿਹੜੇ ਬੰਦਿਆਂ ਨੂੰ ਹੁਣ ਗੋਖੂ ਵਰਗੇ ਬੱਕਰੀਆਂ ਦਾ ਉਹਨਾਂ ਨੂੰ ਸ਼ੌਂਕ ਹੈਗਾ ਬਾਈ, ਸੈਡੋ ਕੇ ਬਲੱਡ ਲੈਂਦੇ ਆ, ਬੱਕਰੀਆਂ ਰੱਖਦੇ ਆ।
ਹਾਂ ਹਾਂ ਬਾਈ।
ਜਿਹੜੇ ਘੋੜੀਆਂ ਰੱਖਦੇ ਆ, ਹੁਣ ਬਾਬੇ ਖੇੜੀ ਵਾਲੇ ਨੇ ਬਾਈ ਜਮਾ ਐ ਸਾਰਾ ਕੁਝ ਵੇਚ ਕੇ ਮੰਨ ਲਾ ਲਿਆਂਦਾ ਸੀ ਪੰਜਾਬ ਸ਼ਿੰਗਾਰ, ਤੇ ਅੱਜ ਦੇ ਸਮੇਂ ਦੇ ਵਿੱਚ ਕੀ ਨਹੀਂ ਹੈਗਾ ਉਹਨਾਂ ਕੋਲ।
ਹਾਂ ਬਾਈ। ਹਾਂ ਹਾਂ ਬਾਈ।
ਸਾਰਾ ਕੁਛ ਆ ਬਾਈ ਉਹਨਾਂ ਕੋਲ, ਫੀਸ ਲੈਂਦੇ ਆ।
ਡੇਢ ਲੱਖ ਰੁਪਏ ਦਾ ਫੀਸ ਲੈਂਦੇ ਆ ਉਹ, ਠੀਕ ਹੈ। ਤੇ ਮੰਨ ਲਓ ਵੀ ਮਹੀਨੇ ਵਿੱਚ ਦੀ ਘੱਟੋ ਘੱਟ ਪੰਦਰਾਂ ਵੀਹ ਘੋੜੀਆਂ ਤਾਂ ਉਹਨਾਂ ਕੋਲੇ ਜਾਂਦੀ ਹੀ ਨੇ,
ਜਾਂਦੀ।
ਜਾਂਦੀ।
ਠੀਕ ਹੈ ਬਾਈ। ਤੇ ਇਸ ਇਸ ਤੋਂ ਉੱਤੇ ਕੁਛ ਨਹੀਂ, ਜਿੰਨੀ ਕਮਾਈ ਸ਼ੌਂਕ ਵਾਲੇ ਬੰਦੇ ਨੂੰ ਹੁੰਦੀ ਆ ਉਸ ਤੋਂ ਵੱਧ ਕਿਸੇ ਨੂੰ ਨਹੀਂ ਹੁੰਦੀ। ਪਰ ਉਹ ਕਮਾਈ ਦਾ ਸਾਧਨ ਬਣਾ ਕੇ ਨਾ ਚੱਲੇ, ਕਮਾਈ ਹੋਈ ਜਾਣੀ ਹੈ, ਕਮਾਈ ਤਾਂ ਕਿਉਂਕਿ ਉਹ ਚੀਜ਼ ਨੇ ਦੇਈ ਦੇਣੀ ਆ, ਪਰ ਜੇ ਤੁਸੀਂ ਉਹਨੂੰ ਇਕੱਲੇ ਪੈਸੇ ਖਾਤਰ ਵਰਤਣ ਲੱਗੇ ਫਿਰ ਉਹ ਚੀਜ਼ ਤੁਹਾਡੇ ਤੇ ਪੁੱਠੀ ਪੈ ਜਾਣੀ ਆ, ਜਾਂ ਤਾਂ ਉਹਨੇ ਮਰ ਜਾਣਾ ਛੇਤੀ, ਜਾਂ
ਹੂੰ ਦੇਈ ਜਾਣੀ ਆ ਬਾਈ।
ਹਾਂ ਹਾਂ।
ਕੁਛ ਨਾ ਕੁਛ ਉਹਦੇ 'ਚ ਖਰਾਬੀ ਆ ਜਾਣੀ ਆ, ਫਿਰ ਉਹ ਰੱਬ ਵੀ ਛੇਤੀ ਛੇਤੀ ਉਹਨੂੰ ਡੰਡ ਲਾ ਦਿੰਦਾ ਬੰਦੇ ਨੂੰ।
ਲਾ
ਤੇ ਹੁਣ ਖੁਰਾਕ ਖਰੂਕ ਇਹਨਾਂ ਦੀ ਪੂਰੀ ਰੱਖਿਆ ਕਰੋ, ਬਾਕੀ ਕਿਸੇ ਤਰ੍ਹਾਂ ਦੀ ਕੋਈ ਦਿੱ- ਹਾਂ
ਬਸ ਸ਼ੌਂਕ ਨੂੰ ਸ਼ੌਂਕ ਬਣਾ ਕੇ ਰੱਖੋ, ਵਪਾਰ ਨਾ ਬਣਾਓ।
ਹਾਂ
ਵਪਾਰ ਨਾ ਬਣਾਓ, ਜਿਹੜੀ ਸਹੀ ਗੱਲ। ਹੁਣ ਵਿੱਚ ਬੰਦੇ ਕੀ ਕਰਦੇ ਆ ਨਾ ਬਾਈ, ਕਿਸੇ ਨੂੰ ਮੰਨ ਲਾ ਵੀ ਘੋੜੀ ਦੇਣੀ ਆ ਸਸਤੇ ਰੇਟ ਤੇ ਲਾ ਕੇ, ਉਹ ਕਈ ਵਾਰੀ ਅੰਦਰੋਂ ਮਤਲਬ ਰਹਿੰਦੀ ਨਹੀਂ ਹੁੰਦੀ ਘੋੜੀ ਹਨਾ, ਜਾਂ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਇੱਦਾਂ ਦਾ ਜਾਨਵਰ ਦੇ ਦਿੰਦੇ ਆ। ਉਹ ਬੰਦੇ ਨੂੰ ਨਵਾਂ ਨਵਾਂ ਸ਼ੌਂਕ ਪਿਆ ਹੁੰਦਾ, ਉਹ ਹੌਲੀ ਹੌਲੀ ਕੀ ਹੁੰਦਾ ਉਹ ਬੰਦਾ ਉਹਦਾ ਸ਼ੌਂਕ ਹੀ ਖਤਮ ਕਰ ਦਿੰਦਾ।
ਹਾਂ ਬਾਈ।
ਕਰ ਦਿੰਦਾ ਬਾਈ, ਮਨ ਮਰ ਜਾਂਦਾ ਬੰਦੇ ਦਾ।
ਕਿਉਂਕਿ ਜਦੋਂ ਬਾਈ ਹਾਂ ਜਦੋਂ ਮੰਨ ਲਾ
ਅਗਲਾ ਕਹਿੰਦਾ ਮੈਂ ਪੈਸੇ ਲਾਏ ਇਕੱਠੇ ਕਰਕੇ ਤੇ ਸਾਡੇ ਨਾਲ ਧੋਖਾ ਕਰਿਆ।
ਹਾਂ ਧੋਖਾ ਕਰਿਆ, ਬਾਕੀ ਮਾਂ ਪਿਓ ਵੀ ਉਸ ਤੋਂ ਬਾਅਦ ਫਿਰ ਬੰਦੇ ਨੂੰ ਦੂਜਾ ਮੌਕਾ ਦਿੰਦੇ ਨਹੀਂ, ਕਿਉਂਕਿ ਬਾਈ ਇਹ ਕੋਈ ਸਸਤਾ ਸੌਦਾ ਤਾਂ ਹੈ ਨਹੀਂ ਗਾ।
ਇਹ ਸੋਚਣਾ ਚਾਹੀਦਾ ਬੰਦੇ ਨੂੰ ਬਾਈ। ਦਿੰਦੇ ਨਹੀਂ।
ਹੁਣ ਮੰਨ ਲਾ ਸੱਠ ਸੱਤਰ ਹਜ਼ਾਰ ਵੀ ਜੇ ਕਿਸੇ ਨੇ ਲਾਉਣਾ, ਠੀਕ ਆ, ਕੋਈ ਚੰਬੀ ਲਿਆ, ਕੋਈ ਕੋਈ ਕਿਸੇ ਵੀ ਤਰ੍ਹਾਂ ਦਾ ਜਾਨਵਰ ਮਿਲ ਗਿਆ, ਨੌਕਰੀ ਮਿਲ ਗਈ, ਠੀਕ ਆ, ਕਈ ਵਾਰੀ ਮਿਲ ਜਾਂਦਾ ਜਾਨਵਰ, ਤਾਂ ਜੇ ਉਹ ਖਰਾਬ ਨਿਕਲ ਗਈ ਉਸ ਤੋਂ ਬਾਅਦ ਬੰਦਾ ਉਧਰ ਨੱਕ ਨਹੀਂ ਕਰਦਾ ਮੁੜ ਕੇ, ਕਦੇ ਵੀ ਨਹੀਂ ਕਰੂਗਾ ਨੱਕ, ਹੈਂ, ਯਕੀਨ ਵੀ ਟੁੱਟ ਜਾਂਦਾ।
ਹਾਂ ਹਾਂ। ਯਕੀਨ ਜਿਹਾ ਟੁੱਟ ਜਾਂਦਾ ਬਾਈ ਬੰਦੇ ਦਾ। ਹਾਂ ਹਾਂ।
ਤੇ ਤਾਂ ਕਰਕੇ ਮੇਰੇ ਵੀਰ ਬਣ ਕੇ ਚਾਹੇ ਲੱਖ ਲੱਖ ਡੇਢ ਲੱਖ ਰੁਪਏ ਤੱਕ, ਦੋ ਲੱਖ ਰੁਪਏ ਤੱਕ ਜਾਨਵਰ ਕਿਸੇ ਨੂੰ ਦਓ, ਪਰ ਮਾੜੀ ਚੀਜ਼ ਨਾ ਦਓ ਸਸਤੀ ਕਹਿ ਕੇ,
ਅੱਬਲ ਦਾ ਬਾਈ ਗੱਭਣ ਘੋੜੀ ਲਿਆਵੇ ਜੇ ਕਿਸੇ ਨੇ ਲਿਆਉਣੀ ਵੀ
ਤਸੱਲੀ ਦੇ ਦਿਓ।
ਠੀਕ ਹੈ।
ਪਹਿਲੀ ਵਾਰ, ਕਿਉਂ ਨਾਲ ਤਾਂ ਐਂ ਹੁੰਦਾ ਵੀ ਐ ਨਹੀਂ ਹੁੰਦਾ ਵੀ ਖਰਾਬ ਆ ਜਾਂ ਕੁਝ ਹੋਰ ਆ, ਨਾਲੇ ਗੱਭਣ ਕਰਾਈ ਹੁੰਦੀ ਆ।
ਹਾਂ ਨਾਲੇ ਗੱਭਣ ਕਰਾਈ ਹੁੰਦੀ ਆ,
ਹਾਂ, ਸਵਾਰੀ ਹੋਈ ਜਾਂਦੀ ਆ।
ਨਾਲੇ ਬਈ ਸਵਾਰੀ ਹੋ ਜਾਂਦੀ ਹੈ, ਬੰਦੇ ਦਾ ਸ਼ੌਂਕ ਪੂਰਾ ਹੋ ਜਾਂਦਾ,
ਕਿਉਂ ਜਦੋਂ ਨੂੰ ਬੱਚਾ ਜੇ ਕੋਈ
ਸ਼ੌਂਕ ਪੂਰਾ
ਨਾਲੇ ਸੂ ਪੈਂਦੀ ਇੱਕ ਬੱਚਾ ਹੋ ਜਾਂਦਾ ਘਰ
ਬੱਚਾ ਹੋ ਜਾਂਦਾ,
ਜੇ ਕੋਈ ਬੱਚੀ ਲਿਆਵੇ, ਹੁਣ ਅਗਲਾ ਚੱਲ ਸ਼ੌਂਕ ਵੀ ਹੁੰਦਾ, ਉਹਨੂੰ ਪਾਲੀ ਜਾਂਦਾ ਗਾ, ਕਈ ਵਾਰ ਕੋਈ ਅੱਕ ਜਾਂਦਾ।
ਹਾਂ ਅੱਕੇ ਜਾਂਦਾ ਗਾ,
ਥੱਕ ਜਾ।
ਜਿਹੜੀ ਜਿਵੇਂ ਹੁਣ ਗੱਭਣ ਘੋੜੀ ਆ, ਉਹ ਚਾਰ ਪੰਜ ਮਹੀਨੇ ਰੱਖੀ, ਉਹਦੇ ਬਾਅਦ ਸੂ ਪਈ, ਆਪਾਂ ਬੰਦੇ ਨੂੰ ਐ ਹੁੰਦਾ ਵੀ ਚੱਲ ਮੈਂ ਇਹਨੂੰ ਸੇਵਾ ਕਰੀ ਜਾਵਾਂ, ਗਾਹਾਂ ਬੱਚਾ ਵਧੀਆ ਹੋਊਗਾ।
ਹਾਂ ਸਹੀ ਗੱਲ ਆ,
ਉਹ ਸੇਵਾ ਕਰੀ ਜਾਂਦਾ ਗਾ, ਉਹ ਗਾਹਾਂ ਸੂ ਪੈਂਦੀ, ਉਹਦੇ ਨਾਲ ਗਾਹਾਂ ਬੱਚੀ ਨਾਲ ਮੋਹ ਪੈ ਜਾਂਦਾ।
ਨਾਲੇ ਨਾਲ ਨਾਲ
ਮੱਛੀ ਦਾ ਮੋਹ ਪੈ ਜਾਂਦਾ।
ਹਾਂ ਬਈ।
ਫਿਰ ਇਸੇ ਤਰ੍ਹਾਂ ਮਤਲਬ ਵੱਧਦਾ ਵੱਧਦਾ ਕੰਮ ਮਤਲਬ ਵਧੀਆ ਲੈਵਲ ਤੇ ਵੱਧ ਜਾਂਦਾ ਗਾ,
ਵਧੀਆ, ਹਾਂ।
ਨਾਲੇ ਸਵਾਰੀ ਹੁੰਦੀ ਰਹਿੰਦੀ ਹੈ ਬੰਦੇ ਦੀ।
ਸਵਾਰੀ ਹੁੰਦੀ ਰਹਿੰਦੀ ਹੈ। ਜਿਹੜੀ ਮੇਨ ਗੱਲ ਤਾਂ ਸਵਾਰੀ ਦੀ ਆ ਬਾਈ, ਇਹ ਜਾਨਵਰੀ ਸਵਾਰੀ ਵਾਸਤੇ ਬਣਿਆ ਹੈਗਾ, ਤੇ ਜੇ ਤੁਸੀਂ ਮੰਨ ਲਓ ਵੀ ਲੋਕਾਂ ਨੂੰ ਹੀ ਦਿਖਾਉਣਾ ਘਰੇ ਬੰਨ ਕੇ, ਉਹਦਾ ਵੀ ਨਹੀਂ ਕੋਈ ਫਾਇਦਾ।
ਸਵਾਰੀ ਸਵਾਰੀ ਉਹਦਾ ਵੀ ਨਹੀਂ।
ਨਾ
ਤੇ ਜਸ ਹੋਰ ਕੋਈ ਜਾਣਕਾਰੀ ਯਾਰ, ਬਹੁਤ ਸਾਰੀਆਂ ਗੱਲਾਂ ਆਪਾਂ ਕਰ ਲਈਆਂ ਹਨਾ, ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਜਿਹੜੀ ਮੈਂ ਤੇਥੋਂ ਪੁੱਛ ਨਹੀਂ ਸਕਿਆ, ਤੇਰੇ ਮਨ ਦੇ ਵਿੱਚ ਆ, ਤੇਰੇ ਦਿਲ ਦੇ ਵਿੱਚ ਆ ਕੋਈ ਗੱਲਬਾਤ?
ਇਹ ਤਾਂ ਬਈ ਇਹੀ ਹੈ, ਜਿਵੇਂ ਹੁਣ ਆਪਣੇ ਨਾ ਬੱਚੀ ਹੋਈ ਸੀ ਦੋ ਮਹੀਨੇ ਪਹਿਲਾਂ, ਤੇ ਉਹਨੂੰ ਨਾ ਪੀਲੀਆ ਹੋਣ ਕਾਰਨ, ਜਿਵੇਂ ਪਹਿਲਾਂ ਵਿੱਚ ਦੀ ਗਰਮੀ ਸੀਗੀ, ਫਿਰ ਵਿੱਚ ਦੀ ਠੰਡ ਜੀ ਪੈ ਗਈ ਸੀ, ਮੀਂਹ ਜਿਹੇ ਬਾਹਲੇ ਪੈਣ ਲੱਗੇ, ਫਿਰ ਫਿਰ ਗਰਮੀ ਪੈ ਗਈ ਸੀ, ਉਹਨਾਂ ਕਾਰਨਾਂ ਕਰਕੇ ਨਾ ਉਹਨੂੰ ਨਾ ਪੀ ਆਪਣੇ ਉਹ ਹੋ ਗਿਆ ਸੀ ਪੀਲੀਆ, ਤੇ ਅੰਦਰ ਗਰਮਾਇਸ਼ ਹੋ ਗਈ ਸੀਗੀ, ਉਹ ਪੂਰੀ ਹੋ ਗਈ ਸੀ ਪੂਰੀ ਬੱਚੀ।
ਹਾਂਜੀ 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 ਠੀਕ ਹੈ ਜੀ, ਗਰਮੈਸ਼ ਹੋ ਗਈ ਸੀ, ਅੱਛਾ
ਇਹਦੀ ਲੀਲੀ ਘੋੜੀ ਦੀ ਬੱਚੀ ਸੀਗੀ ਇਹ ਵੀ।
ਠੀਕ ਹੈ,
ਹੁਣ ਤਾਂ ਹੀ ਸਦਮੇ 'ਚ ਥੋੜ੍ਹਾ ਜਿਹਾ ਇੰਝ ਰਹਿੰਦੀ ਆ ਵੀ।
ਹਾਂ
ਤੇ ਉਹਦੇ ਕਾਰਨ ਹੈਗਾ ਨਾ ਵੀ ਗਰਮੀ 'ਚ ਥੋੜ੍ਹਾ ਬੱਚਾ ਜਦੋਂ ਸੂਪੇ ਘੋੜੀ, ਧਿਆਨ ਰੱਖੋ। ਅੱਬਲੀ ਤਾਂ ਸੀਜ਼ਨ 'ਚ ਭਰਾਓ ਵੀ ਮਾੜੀ ਮੋਟੀ ਠੰਡ ਜਿਹੀ ਭਰਾਓ ਘੋੜੀ ਨੂੰ, ਵੀ ਠੰਡ ਜਿਹੀ 'ਚ ਸੂਵੇ ਵਧੀਆ, ਵੀ ਬਾਹਲੀ ਗਰਮੀ 'ਚ ਨਾ ਸੂਵੇ।
ਠੀਕ ਹੈ। ਗਰਮੀ ਜਿਹੀ ਚ ਫਾਇਦਾ ਨਹੀਂ, ਕਿਉਂਕਿ ਇੱਕ ਤਾਂ ਉਦੋਂ ਇਹ ਜਾਨਵਰ ਗਰਮੀ ਥੋੜੀ ਜਿਵੇਂ ਕਹਿੰਦੇ ਐਚ ਐਫ ਗਾਵਾਂ ਵਾਂਗੂ ਘੱਟ ਹੀ ਝੱਲਦੇ ਆ,
ਹਾਂ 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 ਬਾਈ।
ਘੱਟ ਚੱਲਦਾ
ਹਾਂ ਹਾਂ ਬਾਈ।
ਤੇ ਠੰਡ ਦੇ ਵਿੱਚ ਇਹਨਾਂ ਨੂੰ ਬਹੁਤ ਘੱਟ ਦਿੱਕਤ ਆਉਂਦੀ ਆ, ਤੇ ਗਰਮੀ ਦੇ ਵਿੱਚ ਜ਼ਿਆਦਾ ਦਿੱਕਤ ਆਉਂਦੀ, ਕਿਉਂਕਿ ਬੰਦਿਆਂ ਬੰਦੇ ਦੌਰੇ ਪੈ ਪੈ ਡਿੱਗੀ ਜਾਂਦੇ ਆ ਬਾਈ, ਜਾਨਵਰਾਂ ਨੇ ਵੀ ਡਿੱਗਣੀ ਹੈ ਵੀ ਆਪਣੇ ਵਰਗੀ ਆ, ਸਾਹਾਂ ਤੇ ਚੱਲਣ ਵਾਲੀ ਇਹ ਨੇ, ਸਾਹਾਂ ਤੇ ਆਪਾਂ ਚੱਲਦੇ ਆ।
ਹਾਂ ਹਾਂ। ਹਾਂਜੀ।
ਤੇ ਬਾਕੀ ਇਹ ਇਹ ਤਾਂ ਫਿਰ ਫਿਰ ਵੀ ਤੋਰੇ ਫੇਰੇ ਵਾਲੇ ਜਾਨਵਰ, ਇਹਨਾਂ ਤਾਂ ਸਾਹ ਵੀ ਵੱਧ ਚੜ੍ਹਦਾ ਆਪਣੇ ਨਾਲੋਂ, ਇਹਨਾਂ ਨੂੰ ਜ਼ਿਆਦਾ ਲੋੜ ਹੁੰਦੀ ਹੈਗੀ।
ਹਾਂਜੀ
ਬੰਦਾ ਤਾਂ ਹੁਣ ਸਾਧਨ ਲਈ ਬੈਠਾ, ਇਹਨਾਂ ਨੇ ਤਾਂ ਤੁਰ ਕੇ ਜਾਣਾ ਪੈਣਾ,
ਹਾਂਜੀ।
ਹਾਂਜੀ।
ਕਿਤੇ ਨੇੜੇ ਤੇੜੇ ਪਿੰਡ ਦੇ ਵਿੱਚ ਗੇੜਾ ਦਵਾਉਣਾ, ਨੂੰ ਤੋਰ ਕੇ ਲੈ ਕੇ ਜਾਣਾ ਪੈਣਾ। ਇਹ ਤਾਂ ਹੈ ਨਹੀਂ ਵੀ ਕਿਸੇ ਭੂੰਡੀ ਤੇ ਚੜਾ ਲਾਂਗੇ ਜਾਂ ਮੋਟਰਸਾਈਕਲ ਤੇ ਬਹਿ ਜਾਣਗੇ, ਇਹਨਾਂ ਦਾ ਗੇੜੇ ਫੇੜੇ ਕਰਕੇ ਇਹਨਾਂ ਨੂੰ ਦਿੱਕਤ ਜ਼ਿਆਦਾ ਆਉਂਦੀ ਹੈ। ਤੇ ਇਹ ਬਹੁਤ ਸੋਹਣੀ ਗੱਲਬਾਤ ਆ। ਹੋਰ ਕੋਈ ਤੇਰੇ ਦਿਲ ਦੇ ਵਿੱਚ ਗੱਲ ਹੋਵੇ?
ਹੋਰ ਤਾਂ ਬਸ ਕੁਛ ਨਹੀਂ ਜਮਾਂ।
ਫਤਿਹ ਕੰਮ ਬਹੁਤ ਸੋਹਣਾ। ਤੇ ਇਹ ਵੀ ਮੇਰੇ ਭਰਾ ਅਕਲੀਏ ਦੇ ਨੇਗੇ ਸਾਰੇ ਯਾਰ, ਬਹੁਤ ਸੋਹਣਾ। ਤੇ ਕਿਸੇ ਵੀ ਭਰਾ ਦੇ ਕੋਲੇ ਘੋੜੇ ਰੱਖੇ ਹੋਣਗੇ, ਅਸੀਂ ਤਾਂ ਇਹੀ ਦੁਆ ਕਰਦੇ ਹਾਂ ਵੀ ਸਭ ਦੇ ਮਤਲਬ ਜਾਨਵਰ ਵਧੀਆ ਹੋਣ ਯਾਰ, ਵਧੀਆ ਉਹਨਾਂ ਦਾ ਨਾਮ ਚਮਕੇ, ਸਭ ਦੇ ਜਾਨਵਰ ਚੰਗੇ ਰਹਿਣ, ਤੰਦਰੁਸਤ ਰਹਿਣ।
ਹਾਂ ਹਾਂ ਬਾਈ।
ਤੇ ਬਾਕੀ ਧਿਆਨ ਰੱਖਣ ਯੋਗ ਜਿਹੜੀਆਂ ਗੱਲਾਂ ਨੇ ਗਿਆ ਉਹਦਾ ਉਹ ਜ਼ਰੂਰ ਕਰ ਲਿਆ ਕਰੋ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ। ਮੇਨ ਗੱਲ ਬਾਈ ਵਾਲੀ ਵੀ ਇਹਨਾਂ ਨੂੰ ਸਮਾਂ ਦਿਓ, ਕਿਉਂਕਿ ਜੇ ਆਪਾਂ ਐਂ ਵੀ ਗੇੜਾ ਦੇ ਕੇ ਮੁੜ ਕੇ ਆਪਾਂ ਨੂੰ ਕੁਝ ਨਹੀਂ ਪਤਾ ਲੱਗਣਾ। ਜਦੋਂ ਆਪਾਂ ਇਹਨਾਂ ਕੋਲੇ ਘੰਟਾ ਅੱਧਾ ਘੰਟਾ ਪਾਉਣਾ,
ਹਾਂ ਹਾਂ।
ਇਹ ਕਿਹੜਾ ਬਾਈ ਬੋਲ ਕੇ ਦੱਸਦੇ ਨੇ, ਇਹ ਮਹਿਸੂਸ ਕਰਨਾ ਪੈਂਦਾ।
ਹਾਂ ਉਹੀ ਗੱਲ ਹੈ,
ਜਦੋਂ ਬੰਦਾ ਦਿਲੋਂ ਰੱਖੂ ਉਹਨੂੰ ਮਹਿਸੂਸ ਵੀ ਹੁੰਦਾ ਸਾਰਾ ਕੁਝ।
ਮਹਿਸੂਸ ਵੀ ਹੁੰਦਾ। ਬਾਕੀ ਬੇਜ਼ਬਾਨ ਨੇ, ਜਿੰਨੀ ਇਹਨਾਂ ਦੀ ਸੇਵਾ ਕਰ ਲਾਂਗੇ ਉਨੀ ਬਰਕਤ ਆਈ ਜਾਣੀ ਹੈਗੀ,
ਉਨੀ ਥੋੜੀ ਹੈ।
ਹਾਂਜੀ।
ਠੀਕ ਹੈ। ਕਿਉਂਕਿ ਬੇਜ਼ਬਾਨ ਜਾਨਵਰ ਕੋਈ ਵੀ ਆ, ਚਾਹੇ ਕੁੱਤਾ ਚਾਹੇ ਬਿੱਲੀ, ਕੋਈ ਵੀ ਜਾਨਵਰ ਆ, ਇਹਨਾਂ ਨੇ ਨਾ ਤਾਂ ਬੋਲ ਕੇ ਦੱਸਣਾ, ਨਾ ਇਹਨਾਂ ਨੇ ਆਪਣੇ ਤੋਂ ਮੰਗਣਾ।
ਹੂੰ।
ਇਹ ਕਹਿੰਦੇ ਹੁੰਦੇ ਵੀ ਜਿਵੇਂ ਵੀ ਉਹ ਕਹਿੰਦੇ ਹੁੰਦੇ ਨੇ ਵੀ ਬਿਨਾਂ ਮਤਲਬ ਦਿਖਾਵੇ ਤੋਂ ਪਿਆਰ ਹੁੰਦਾ। ਹੁਣ ਜੇ ਆਪਾਂ ਘਰੇ ਕੁੱਤਾ ਵੀ ਰੱਖ ਲਈਏ, ਜਦੋਂ ਆਪਾਂ ਕਿਤੋਂ ਦੂਰੋਂ ਮੁੜ ਕੇ ਆਉਣੇ ਹੈਗੇ ਨਾ, ਤਾਂ ਉਹ ਆਪਦਾ ਪਿਆਰ
ਉਹ ਵੀ ਭੱਜ ਕੇ ਆਊਗਾ
ਹਾਂ ਹਾਂ ਬਾਈ।
ਸਿਰਫ ਮਤਲਬ ਅੱਖਾਂ ਤੋਂ ਜਾਂ ਹੱਥਾਂ ਤੋਂ ਹੀ ਦਿਖਾਉਂਦਾ।
ਹੱਥਾਂ ਤੋਂ ਦਿਖਾਉਂਦਾ,
ਹਾਂ ਹਾਂ ਬਾਈ, ਪੂਰਾ ਦਿਖਾਉਂਦਾ।
ਜਿਹੜੀ ਉਹਦੀ ਐਕਟੀਵਿਟੀ ਆ ਉਹ ਬੋਲ ਕੇ ਥੋੜੀ ਦੱਸਦਾ।
ਬੋਲ ਕੇ ਥੋੜੀ ਦੱਸਦਾ।
ਪਰ ਜਿਹੜਾ ਇਨਸਾਨ ਆ, ਇਹਦੇ ਕੋਲੇ ਰੱਬ ਨੇ ਸਾਰਾ ਕੁਝ ਬਖਸ਼ਿਆ ਹੋਇਆ। ਤੇ ਇਸੇ ਤਰ੍ਹਾਂ ਕਹਿੰਦੇ ਵੀ ਇਹਨਾਂ ਦੀ ਸੇਵਾ ਕਰਿਆ ਕਰੋ। ਬੇਜ਼ਬਾਨ ਕੋਈ ਰੋਟੀ ਮੰਗਣ ਆ ਗਿਆ ਤੁਹਾਡੇ ਦਰ ਤੇ, ਉਹਨੂੰ ਰੋਟੀ ਪਾ ਕੇ ਤੋਰਿਆ ਕਰੋ। ਇਹ ਪਤਾ ਹੀ ਨਹੀਂ ਵੀ ਇਹਨਾਂ ਨੇ ਕਿੱਡੀ ਕੁ ਕੋਈ ਦਵਾ ਦੇ ਦੇਣੀ ਹੈ।
ਹਾਂ
ਦਵਾ ਦੇਣੀ ਕਿੱਥੇ ਲੱਗ ਜਾਣੀ ਆਪਣੀ।
ਲੋਕ ਤਾਂ ਲੋਕ ਤਾਂ ਖਾ ਕੇ ਵੀ ਗਾਲਾਂ ਕੱਢ ਦਿੰਦੇ ਆ, ਪਰ ਇਹ ਨਹੀਂ ਕੱਢਦੇ।
ਇਹ ਨਹੀਂ
ਹਾਂ ਹਾਂ ਬਾਈ।
ਇਹਨਾਂ ਨੇ ਤਾਂ ਦਵਾ ਦੇਣੀ ਦੇਣੀ ਹੈ, ਕਿਉਂਕਿ ਇਹਨਾਂ ਨੂੰ ਇਹਨਾਂ ਦਾ ਦਿਮਾਗ ਹੀ ਨਹੀਂ ਹੈਗਾ ਦੁਨੀਆਦਾਰੀ ਵਾਲਾ। ਨਾ ਇਹਨਾਂ ਨੇ ਕਿਸੇ ਨੂੰ ਇਹ ਦੇਖਣਾ ਵੀ ਨਿੰਦਿਆ ਚੁਗਲੀ ਕਰਨੀ ਆ ਜਾਂ ਕੁਝ ਹੋਰ ਆ। ਇਹਦਾ ਵਿਚਾਰੇ ਬੰਨੇ ਰਹਿੰਦੇ ਆ, ਕੋਈ ਗੇੜਾ ਦਵਾ ਦਾਂਗੇ ਤਾਂ ਦੇ ਲੈਣਾ, ਆਪਣੇ ਹੱਥ ਹੈ,
ਤਾਂ ਆਪਣੇ ਹੱਥ ਬਾਈ।
ਹਾਂ ਬਾਈ।
ਠੀਕ ਹੈ। ਤਾਂ ਕਰਕੇ ਮੇਰਾ ਵੀਰ ਬਣ ਕੇ ਕਿਸੇ ਨੂੰ ਮਾੜਾ ਜਾਨਵਰ ਦਿਆ ਨਾ ਕਰੋ, ਠੱਗੀ ਕਿਸੇ ਨਾਲ ਮਾਰਿਆ ਨਾ ਕਰੋ, ਠੀਕ ਹੈ। ਜਿਹੜੇ ਤੁਹਾਡੇ ਕੋਲ ਜਾਨਵਰ ਨੇ ਉਹਨਾਂ ਦਾ ਧਿਆਨ ਰੱਖੋ, ਸਮਾਂ ਦਿਓ। ਤੇ ਬਾਕੀ ਗੱਲਾਂ ਬਾਤਾਂ ਕਿਵੇਂ ਲੱਗੀਆਂ ਜਰੂਰ ਕਮੈਂਟ ਕਰਕੇ ਦੱਸ ਦਿਓ। ਡਿਟੇਲ ਦੇ ਵਿੱਚ ਬਾਈ ਪਤਾ ਕਿਉਂ ਨਹੀਂ ਗੱਲ ਲੈ ਕੇ ਆਉਂਦੇ ਯਾਰ, ਫਿਰ ਲੋਕ ਇਤਰਾਜ਼ਬਾਜ਼ੀ ਕਰਦੇ ਆ।
ਹਾਂਜੀ।
ਸਹੀ ਗੱਲ ਹੈ।
ਹੁਣ ਡਿਟੇਲ ਦੇ ਵਿੱਚ ਇਹਦੀ ਦਵਾਈ ਵੀ ਦੱਸ ਦਈਏ, ਕੱਲੀ ਕੱਲੀ ਗੱਲ ਵੀ ਦੱਸ ਦਈਏ, ਪਰ ਫਿਰ ਲੋਕ ਕਰਦੇ ਇਤਰਾਜ਼ਬਾਜ਼ੀ। ਤਾਂ ਕਰਕੇ ਆਪਾਂ ਨਾਰਮਲ ਗੱਲਾਂ ਤੁਹਾਡੇ ਰੂਬਰੂ ਲੈ ਕੇ ਆ ਰਹੇ ਹਾਂ। ਬਾਕੀ
ਬਾਕੀ ਬਈ ਜਿਹੜਾ ਬੰਦਾ ਰੱਖਦਾ ਆਪੋ ਆਪਣਾ ਤਜਰਬਾ ਹੋ
ਹਾਂ ਬਾਈ।
ਤਜਰਬਾ ਹੋ ਜਾਂਦਾ, ਹਾਂ
ਜਾਂਦਾ, ਕੋਈ ਕਿਸੇ ਨੂੰ ਚੰਗੀ ਲੱਗਦੀ ਹੈ, ਕਿਸੇ ਨੂੰ ਮਾੜੀ ਲੱਗਦੀ ਹੈ।
ਕਿਸੇ ਨੂੰ ਮਾੜੀ ਲੱਗਦੀ ਤੇ।
ਤੇ ਦੇਸੀ ਨੁਸਖੇ ਹੁੰਦੇ ਨੇ, ਜਿਵੇਂ ਹੁਣ ਜਿਵੇਂ ਹੁਣ ਇਹਨਾਂ ਨੂੰ ਪਿਸ਼ਾਬ ਦਾ ਬੰਨ ਪੈ ਜੇ, ਪਤਾਸਾ ਲਾ ਦੇ ਮਗਰ।
ਹਾਂ ਠੀਕ ਹੈ, ਅੱਛਾ ਨਾਲ ਦੀ ਨਾਲ ਖੁੱਲ ਜਾਂਦਾ ਗਾ।
ਹਾਂ, ਨਾਲ ਦੀ ਨਾਲ ਖੁੱਲ੍ਹ ਜਮਾ ਨਾਲ ਦੀ।
ਤੇ ਇਹ ਹੋਰ ਕੋਈ ਦੱਸ ਰਿਹਾ ਇਦਾਂ ਦਾ ਨੁਸਖਾ ਕਈ ਵਾਰੀ ਕੰਮ ਹੀ ਆ ਜੇ ਕਿਸੇ ਦੇ?
ਹਾਂ, ਇੱਕ ਤਾਂ ਇਹਦਾ ਹੁੰਦਾ ਮੈਂ ਆਪਣਾ ਪਿਸ਼ਾਬ ਦਾ ਹੀ, ਇਸੇ ਦਾ ਹੀ ਆ।
ਹਾਂ, ਪਤਾਸਾ ਲਾ ਦੇ ਹੈ।
ਹਾਂ ਹਾਂ, ਇੱਕ ਨਾ ਦਵਾਈ ਆਉਂਦੀ ਹੈਗੀ, ਉਹਦੀ ਨਾਲ ਫੋਟੋ ਦੱਸ ਦੂੰਗਾ ਮੈਂ।
ਹਾਂ, ਠੀਕ ਹੈ,
ਜੇ ਬੰਨ ਹੋਵੇ ਉਹ ਪਿਆਈ ਜਾਵੇ।
ਉਹ ਪਈ ਹੈ ਬਈ।
ਹਾਂ, ਤੇ ਉਹਦੇ ਨਾਲ ਨਾ ਉਹ ਜਿਵੇਂ ਤੇਲ ਹੁੰਦਾ ਗਾੜਾ, ਉਹ ਚੀਜ਼ ਹੈਗੀ, ਉਹ ਖੋਲ ਦਿੰਦੀ ਆ।
ਹਾਂ, ਠੀਕ ਹੈ, ਖੋਲ ਦਿੰਦੀ ਬੰਨ।
ਹਾਂ, ਉਹ ਪੱਕਾ ਖੋਲ ਦਿੰਦੀ ਜਮਾਂ ਗਾ।
ਠੀਕ ਹੈ, ਤੇ ਬਹੁਤ ਸੋਹਣਾ।
ਉਹ ਆਪਣੀ
ਬਾਕੀ ਜਿਹੜੇ ਭਰਾ ਨੂੰ ਕੰਮ ਸੋਹਣਾ ਲੱਗਿਆ ਜਰੂਰ ਸ਼ੇਅਰ ਕਰ ਦਿਓ।
ਬੰਨੀ ਮੇਜਰ।
ਮੇਜਰ ਤਾਂ ਚੱਲਿਆ ਹੁਣ ਘੋੜੀ ਬੰਨਣ, ਕਿਉਂਕਿ ਘੋੜੀ ਸਾਡੀ ਖੁੱਲ ਗਈ।
ਇਹ ਖੁੱਲ ਜਾਂਦੀ ਆ ਮੂੰਹ ਨਾਲ।
ਠੀਕ ਹੈ, ਤੇ ਬਾਕੀ ਕਰ ਦਿਓ ਵੀਡੀਓ ਸ਼ੇਅਰ ਜਿਹੜੇ ਭਰਾਵਾਂ ਨੂੰ ਚੰਗਾ ਲੱਗਿਆ ਕੰਮ ਹਨਾ ਜੱਸ ਦਾ। ਤੇ ਬਾਕੀ ਹੋਰ ਵੀ ਬਹੁਤ ਸਾਰੇ ਭਰਾਵਾਂ ਨੂੰ ਰੂਬਰੂ ਤੁਹਾਡੇ ਕਰਾਂਗੇ ਜਿਹੜੇ ਮੇਰੇ ਵੀਰਾਂ ਨੂੰ ਨਵਾਂ ਨਵਾਂ ਸ਼ੌਂਕ ਪਿਆ ਗਾ। ਤੇ ਜਰੂਰ ਕਰ ਦਿਓ ਵੀਡੀਓ ਸ਼ੇਅਰ ਪਿੰਡ ਆਕਲੀ ਵਾਲਿਆਂ ਨੂੰ, ਤੇ ਸਾਰੇ ਜਿੰਨੇ ਘੋੜੇ ਰੱਖਣ ਵਾਲੇ ਮਿੱਤਰ ਪ੍ਰੇਮੀ ਨੇਗੇ ਉਹਨਾਂ ਨੂੰ ਵੀਡੀਓ ਜਰੂਰ ਸ਼ੇਅਰ ਕਰਦਾ ਕਰੋ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਹੋ ਸਕਦਾ ਕਿਸੇ ਦਾ ਕੋਈ ਮਤਲਬ ਕਿਸੇ ਨੂੰ ਚੰਗੀ ਕੋਈ ਰਾਏ ਮਿਲ ਜੇ ਜਾਂ ਕਿਸੇ ਦਾ ਕੋਈ ਕੰਮ ਚੱਲ ਪਏ।
ਹਾਂ ਹਾਂ।
ਤੇ ਧੰਨਵਾਦ ਬਾਈ। ਜਿੰਦ ਸਰਾਂ ਬਲੌਗ ਆਪਣਾ ਚੈਨਲ ਤੇ Sran Farming ਇੰਸਟਾਗ੍ਰਾਮ ਤੇ ਆ, ਤੁਸੀਂ ਉੱਥੇ ਵੀ ਜਾ ਕੇ ਦੇਖ ਸਕਦੇ ਹੋ। ਤੇ ਜਰੂਰ ਰੀਲਾਂ ਰੂਲਾਂ ਦੇਖ ਲਿਆ ਕਰੋ, ਉਹ ਕਰਦਿਆ ਕਰੋ ਸ਼ੇਅਰ। ਧੰਨਵਾਦ ਵੀ ਸਾਰਿਆਂ ਦਾ।